ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। Media Batch ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Karmwant Singh ਸਵਾਗਤ ਕਰਦਾ ਹਾਂ Program -Vishesh Gallbatt ਦੇ ਵਿੱਚ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਜੋਰਾਂ ਸ਼ੋਰਾਂ ਤੇ ਨੇ ਤੇ ਵੱਖ-ਵੱਖ ਕੈਂਡੀਡੇਟ ਤਿਆਰੀਆਂ ਕਰ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਸੋ ਅੱਜ ਅਸੀਂ ਆਏ ਹਾਂ ਬਠਿੰਡਾ ਹਲਕਾ ਦੇ ਸ਼ਹਿਰ ਬੁਢਲਾਡਾ ਵਿਖੇ ਤੇ ਬਠਿੰਡਾ ਸੀਟ ਤੋਂ ਪਹਿਲੀ ਵਾਰ ਲਖਬੀਰ ਸਿੰਘ ਲੱਖਾ ਜੀ ਚੋਣ ਦੇ ਮੈਦਾਨ ਦੇ ਵਿੱਚ ਉਤਰੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ, ਮਾਨਸਾ ਜ਼ਿਲ੍ਹਾ ਦੇ ਪ੍ਰਧਾਨ ਸਾਡੇ ਨਾਲ ਜੁੜੇ ਨੇ ਸਰਦਾਰ ਬਲਵਿੰਦਰ ਸਿੰਘ ਜੀ। ਸੋ ਆਓ ਉਹਨਾਂ ਨਾਲ ਖਾਸ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤੇ ਸਾਨੂੰ ਇਹ ਦੱਸੋ ਕਿ ਕਿਸ ਤਰੀਕੇ ਦਾ ਲੋਕਾਂ ਵੱਲੋਂ ਤੁਹਾਨੂੰ ਹੁੰਗਾਰਾ ਮਿਲ ਰਿਹਾ ਹੈ ਇਸ ਸੀਟ ਉੱਤੇ?
ਇਸ ਸੀਟ ਉੱਪਰ ਸਾਨੂੰ ਵੀ ਬਹੁਤ ਵਧੀਆ ਚੜ੍ਹਦੀ ਕਲਾ ਦਾ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਜਿਹੜੀ ਸਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਪੰਥਕ ਸੋਚ ਨੂੰ ਲੈ ਕੇ ਅੱਗੇ ਚੱਲ ਰਹੀ ਹੈ। ਜਿਹੜੇ ਸਾਡੇ ਨੌਜਵਾਨ ਨੇ ਅੱਜ ਉਹ ਪੰਥ ਦੀ ਸੋਚ ਨੂੰ ਸਮਝ ਚੁੱਕੇ ਨੇ ਤੇ ਇਸ ਕਰਕੇ ਅਸੀਂ ਜਿਹੜੀ ਇਹਨਾਂ ਨੌਜਵਾਨਾਂ ਦੀ ਚੋਣ ਕੀਤੀ ਹੈ ਵੀ ਇਹ ਗਲਤ ਰਸਤਿਆਂ ਨੂੰ ਛੱਡ ਕੇ ਆਪਣੇ ਅਸਲੀ ਜਿਹੜਾ ਪੰਥ ਦਾ ਰਸਤਾ ਹੈ, ਜਿਹੜਾ ਉਹ ਪੰਥ ਦਾ ਕਨਸੈਪਟ ਹੈ, ਕਹਿੰਦਾ ਮੀਰੀ ਤੇ ਪੀਰੀ, ਯਾਨੀ ਕਿ ਰਾਜ ਵੀ ਖਾਲਸੇ ਦਾ ਤੇ ਧਰਮ ਵੀ ਖਾਲਸੇ ਦਾ, ਦੋਨੋਂ ਸੁਮੇਲ ਨਾਲ ਚੱਲਦੇ ਆ। ਯਾਨੀ ਕਿ ਧਰਮ ਦੇ ਨਾਲ ਰਾਜ ਚੱਲਦਾ ਹੈ, ਰਾਜ ਦੇ ਨਾਲ ਧਰਮ ਪ੍ਰਫੁੱਲਤ ਹੁੰਦਾ ਹੈ। ਇਸ ਕਰਕੇ ਜਿਹੜੇ ਇਹ ਸਾਡੇ ਨੌਜਵਾਨ ਨੇ ਲੱਖਾ ਸਿੰਘ ਜੀ ਤੇ ਮਾਨ ਸਾਹਿਬ ਨੇ ਬੜੀ ਸੂਝ-ਬੂਝ ਨਾਲ ਇਹਨਾਂ ਨੂੰ ਇਸ ਸੀਟ ਤੋਂ ਉਤਾਰਿਆ ਤੇ ਇੱਥੋਂ ਜਿਹੜੀ ਪੂਰੀ ਕੌਮ ਹੈ ਸਾਡੀ ਪੰਥਕ ਸੋਚ ਰੱਖਣ ਵਾਲੀ, ਉਹ ਇਹਨਾਂ ਦੇ ਨਾਲ ਡਟ ਕੇ ਇਹਨਾਂ ਦੀ ਪੂਰੀ ਸਪੋਰਟ ਕਰ ਰਹੀ ਹੈ ਅਤੇ ਪਿੰਡਾਂ ਦੇ ਵਿੱਚ ਨੌਜਵਾਨਾਂ ਦਾ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਜਿਹੜੀ ਇਹਨਾਂ ਦੀ ਟੀਮ ਦੇ ਅੰਦਰ ਨੌਜਵਾਨ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈ ਰਹੇ।
ਸੋ ਬਹੁਤੇ ਪਾਰਟੀਆਂ ਦੇ ਜਿਹੜੇ ਆਗੂ ਨੇ, ਕੈਂਡੀਡੇਟ ਨੇ, ਉਹ ਐਲੀਗੇਸ਼ਨ ਉਹਨਾਂ ਨੇ ਲੱਖਾ ਸਿਧਾਣਾ ਜੀ ਦੇ ਕਿ ਬੈਕਗ੍ਰਾਉਂਡ ਇਹਨਾਂ ਦੀ ਸਹੀ ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਆ। ਤੋ ਕੀ ਜਿਹੜੇ ਉਹਨਾਂ ਦੇ ਐਲੀਗੇਸ਼ਨ ਨੇ, ਕੀ ਉਹਨਾਂ ਦਾ ਅਸਰ ਹੋ ਰਿਹਾ ਹੈ?
ਹਾਂਜੀ, ਇਹ ਦੇਖੋ ਅਸਰ ਉਹਨਾਂ ਦਾ ਕੋਈ ਨਹੀਂ ਹੋ ਰਿਹਾ। ਇਨਸਾਨ ਤੋਂ ਹੀ ਜਿਹੜਾ ਗਲਤ ਸਹੀ ਹੁੰਦਾ ਹੈ, ਗਲਤ ਵੀ ਉਹ ਤੋਂ ਹੀ ਹੁੰਦਾ, ਸਹੀ ਵੀ ਉਹ ਤੋਂ। ਚਲੋ ਬਾਦਲ ਦੇ ਟਾਈਮ ਇਹ ਜਿਹੜਾ ਮਲੂਕਾ ਸੀ, ਉਸਨੇ ਇਹਨਾਂ ਨੌਜਵਾਨਾਂ ਦੀ ਗਲਤ ਵਰਤੋਂ ਕੀਤੀ ਤੇ ਆਪਣੇ ਰਾਜਨੀਤਿਕ ਮਫਾਦ ਨੂੰ ਪੂਰਤੀ ਕਰਨ ਵਾਸਤੇ। ਪਰ ਅੱਜ ਇਹਨਾਂ ਨੌਜਵਾਨਾਂ ਨੂੰ ਜਦੋਂ ਇਹ ਮਾਨ ਸਾਹਿਬ ਦੇ ਸੰਪਰਕ ਵਿੱਚ ਆਏ ਤਾਂ ਉਹਨਾਂ ਨੂੰ ਸੋਝੀ ਆ ਗਈ ਵੀ ਯਾਰ ਪੰਥ ਕੀ ਹੈ, ਵੀ ਅੱਜ ਤਾਂ ਭਟਕੇ ਹੋਏ ਆ, ਇਸ ਰਸਤੇ ਤੋਂ ਇਹਨਾਂ ਨੇ ਭਟਕਾਇਆ ਹੋਇਆ ਪੰਥ ਦੀ ਆੜ 'ਚ ਸਾਨੂੰ। ਤਾਂ ਉਹਨਾਂ ਨੇ ਸਹੀ ਮਾਨ ਸਾਹਿਬ ਦੀ ਚੋਣ ਕਰਕੇ ਤੇ ਉਹਨਾਂ ਨੇ ਇਹਨਾਂ ਦੇ ਚੁਗਲ ਚੋਂ ਨਿਕਲ ਕੇ ਆਪਣਾ ਜਿਹੜਾ ਜੀਵਨ ਵੀ ਸਵਾਰ ਲਿਆ ਤੇ ਉਹ ਆਪਦੀ ਪੰਥ ਦੀ ਜਿਹੜੀ ਸਹੀ ਹੈ ਉਹ ਆਜ਼ਾਦੀ ਦੀ ਲੜਾਈ ਦੇ ਵਿੱਚ ਆਪਣਾ ਤਤਪਰ ਹੋ ਕੇ ਯੋਗਦਾਨ ਪਾ ਰਹੇ ਹੈ ਤੇ ਆਪਣੀ ਰਾਜਨੀਤਿਕ ਲੜਾਈ ਨੂੰ ਅੱਗੇ ਵਧਾ ਰਹੇ।
ਸੋ ਬਹੁਤੇ ਦਰਸ਼ਕਾਂ ਨੂੰ ਨਹੀਂ ਪਤਾ ਹੋਵੇਗਾ ਕਿ ਲੱਖਾ ਸਿਧਾਣਾ ਜੀ ਨੇ ਕਿਹੜੇ-ਕਿਹੜੇ ਕੰਮ ਸਮਾਜ ਵਾਸਤੇ ਕੀਤੇ ਨੇ, ਕਿਉਂਕਿ ਅਸੀਂ ਵੇਖਦੇ ਹਾਂ ਕਿ ਹਮੇਸ਼ਾ ਚਾਹੇ ਉਹ ਕਿਸਾਨ ਅੰਦੋਲਨ ਰਿਹਾ ਹੋਵੇ, ਚਾਹੇ ਲੋਕਾਂ ਦੇ ਮਸਲੇ ਰਹੇ ਹੋਣ, ਲੱਖਾ ਸਿਧਾਣਾ ਜੀ ਆਪ ਉੱਥੇ ਜਾ ਕੇ ਉਹ ਨੌਜਵਾਨਾਂ ਦੀ ਪ੍ਰੋਬਲਮ ਸੁਣਦੇ ਨੇ ਤੇ ਉਹਨਾਂ ਦੇ ਹੱਕ 'ਚ ਖੜਦੇ ਨੇ। ਸੋ ਕਿੰਨੀ ਕੁ ਗੱਲ ਸੱਚ ਹੈ ਇਹ?
ਬਿਲਕੁਲ ਅਟਲ ਸੱਚਾਈ ਹੈ। ਲੱਖਾ ਸਿਧਾਣਾ ਜਿਹੜਾ ਹੈਗਾ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ ਤੇ ਇਸ ਬੰਦੇ ਦਾ ਜਿਹੜਾ ਦਿਮਾਗ ਹੈ, ਉਹ ਬੜਾ ਅਗਾਂਹ ਵਧੂ ਹੈ। ਇਹਦੀ ਜਿਹੜੀ ਸੋਚ ਹੈ, ਦੇਖੋ, ਕਿਸਾਨੀ ਦੇ ਵਿੱਚ ਵੀ ਇਹਨਾਂ ਦੀ ਅਹਿਮ ਰੋਲ ਇਹਨਾਂ ਨੇ ਅਦਾ ਕੀਤਾ ਤੇ ਇਹਨਾਂ ਨੇ ਦੀਪ ਸਿੱਧੂ ਦੇ ਨਾਲ ਮਿਲ ਕੇ, ਕਿਸਾਨਾਂ ਦੇ ਨਾਲ ਮਿਲ ਕੇ ਜਿਹੜਾ ਉੱਥੇ ਪੰਜਾਬ ਦਾ ਜਿਹੜਾ ਸਿੱਖ ਸੋਚ ਦਾ ਝੰਡਾ ਹੈ, ਉਹਨੂੰ ਬੁਲੰਦ ਕੀਤਾ। ਤੇ ਉਹਨੂੰ ਝੰਡੇ ਨੂੰ ਬੁਲੰਦ ਕਰਨ ਤੇ ਹੀ ਇਹਨਾਂ ਨੂੰ ਜਿਹੜੀ ਰਾਜਨੀਤਿਕ ਸਮਝ ਸੀ ਇਹਨਾਂ ਦੀ ਜਿਹੜੀ, ਉਹ ਲੋਕਾਂ ਤੱਕ ਪਹੁੰਚ ਹੋਈ, ਲੋਕਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੀ ਸੋਚ ਵਧੀਆ ਹੈ। ਦੂਜੀ ਗੱਲ, ਜਿਹੜੀਆਂ ਸਰਕਾਰਾਂ ਇੱਥੇ ਅੱਜ ਜਿਹੜਾ 1 ਜੁਲਾਈ ਤੋਂ ਕਾਨੂੰਨ ਹਿੰਦੂ ਰਾਸ਼ਟਰੀਤਾ ਦਾ ਲੈ ਕੇ ਆਉਣ ਲੱਗ ਰਹੇ ਹੈ, ਆਪਣੀਆਂ 400 ਪਾਰ ਸੀਟਾਂ ਕਰਕੇ ਸਰਕਾਰਾਂ ਬਣਾ ਰਹੇ ਹੈ, ਪਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਸ ਧਰਤੀ ਉੱਤੇ ਖਾਲਸਾ ਰਾਜ ਕਲਗੀਧਰ ਪਾਤਸ਼ਾਹ ਦੇ ਸਿੰਘ ਵੀ ਵਸਦੇ ਹੈ। ਜੇਕਰ ਤੁਸੀਂ ਹਿੰਦੂ ਰਾਸ਼ਟਰ 1 ਜੁਲਾਈ ਤੋਂ ਹਿੰਦੂ ਰਾਸ਼ਟਰੀਤਾ ਲਾਗੂ ਕਰੋਗੇ ਤੇ ਖਾਲਸਾ ਰਾਜ ਦਾ ਜਿਹੜਾ ਝੰਡਾ ਹੈ, ਉਹ ਇੱਥੇ ਬੁਲੰਦ ਹੋ ਜਾਣਾ ਹੈ, ਯਾਨੀ ਕਿ ਤੁਸੀਂ ਆਟੋਮੈਟਿਕ ਹੀ ਖਾਲਸਾ ਰਾਜ ਤੋਂ ਵੱਖ ਆਪਣਾ ਹਿੰਦੂ ਰਾਸ਼ਟਰ ਲੈ ਜਾਓਗੇ ਤੇ ਖਾਲਸਾ ਰਾਜ ਵੱਖ ਕਰ ਦੋਗੇ। ਇਹਦੇ ਦੋਸ਼ੀ ਤੁਸੀਂ ਖੁਦ ਹੋਵੋਗੇ, ਜਿਹੜੇ ਲੋਕ ਤੁਸੀਂ ਅੱਜ ਰਾਜ ਦੇ ਤੇ ਧਰਮ ਦੇ ਠੇਕੇਦਾਰੀ ਨਿਭਾ ਰਹੇ ਹੋ ਇੱਕ ਤਰਫਾ, ਕਿਉਂਕਿ ਇਹ ਦੇਸ਼ ਹੈਗਾ ਜਿਹੜੇ ਬਹੁਤ ਧਰਮਾਂ ਦਾ ਦੇਸ਼ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਵੀ ਹੈ, ਈਸਾਈ ਵੀ ਹੈ, ਸਾਰੇ ਧਰਮ ਸਤਿਕਾਰਯੋਗ। ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਬਾਣੀ ਹੈ, ਇਹਦੇ ਵਿੱਚ ਸਾਰੇ ਧਰਮਾਂ ਦਾ ਨਿਚੋੜ ਹੈ, ਯਾਨੀ ਕਿ ਇਹ ਸਰਬ ਸਾਂਝਾ ਗ੍ਰੰਥ ਹੈ ਪੂਰੀ ਦੁਨੀਆ ਦਾ। ਤੇ ਜਿਹੜਾ ਹੁਣ ਇਹਦਾ ਕਨਸੈਪਟ ਲੈ ਕੇ ਖਾਲਸਾ ਚੱਲ ਰਿਹਾ ਹੈ, ਦੇਖੋ, ਖਾਲਸੇ ਲਈ ਕਿਸੇ ਨਾਲ ਬੈਰ ਨਹੀਂ, ਵਿਰੋਧਤਾ ਹੀ ਨਹੀਂ, ਪਰ ਜੇਕਰ ਤੁਸੀਂ 1 ਜੁਲਾਈ ਤੋਂ ਇਹਨੂੰ ਇੱਕ ਤਰਫਾ ਫੈਸਲਾ ਲੈ ਕੇ ਜਾਂਦੇ ਹੋ ਵੀ ਇਹ ਹਿੰਦੂ ਰਾਸ਼ਟਰ ਹੈ, ਇੱਥੇ ਹਿੰਦੂਆਂ ਦੇ ਕਾਨੂੰਨ ਲਾਗੂ ਕਰਾਂਗੇ, ਇਹ ਉਹ ਕਰਾਂਗੇ, ਤਾਂ ਫਿਰ ਨਾਲ ਦੀ ਨਾਲ ਇਹ ਵੀ ਸਮਝ ਲਿਓ, 1 ਜੁਲਾਈ ਤੋਂ ਖਾਲਸਾ ਰਾਜ ਦਾ ਝੰਡਾ ਹੈ ਜਿਹੜਾ, ਉਹ ਇੱਥੇ ਭਾਰਤ ਦੇ ਉੱਪਰ ਚੜ੍ਹਦੀ ਕਲਾ 'ਚ ਹੋ ਗਿਆ। ਕਿਉਂ? ਜੋ ਰਾਜ ਖਾਲਸੇ ਦਾ ਗੁਜਰਾਤ ਤੋਂ ਲੈ ਕੇ ਕਾਬਲ ਕੰਧਾਰ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਸਰਜ਼ਮੀਨ ਦੇ ਉੱਪਰ ਇੱਥੇ ਚਲਾਇਆ ਭਾਰਤ ਦੀ ਤੇ ਉਹੀ ਰਾਜ ਜਿਹੜਾ ਅੱਜ ਅੰਗਰੇਜ਼ ਪੂਰੇ ਵਰਲਡ ਨੂੰ ਹੈਂਡਲ ਕਰਦੇ ਨੇ, ਉਹੀ ਰਾਜ ਏਸ਼ੀਆ ਦੇ ਵਿੱਚ ਜਦੋਂ ਯੂਐਨਓ ਦਾ 194 ਨੰਬਰ ਦੇ ਉੱਤੇ ਪੰਜਾਬੀਆਂ ਨੂੰ ਬਿਠਾ ਦਿੱਤਾ, ਤਾਂ ਉਹਦਾ ਨਕਸ਼ਾ ਨਾਲ ਦੀ ਨਾਲ ਇੱਥੇ ਉਤਾਰ ਦਿੱਤਾ ਜਾਣਾ ਹੈ ਏਸ਼ੀਆ ਦੇ ਵਿੱਚ। ਤੇ ਫਿਰ ਉਹ ਰਾਜ ਹੈ ਜਿਹੜਾ ਉਹ ਇੱਥੇ ਚਾਹੇ ਉਹ ਚੀਨ ਦੀ ਸਰਜ਼ਮੀਨ 'ਚ ਬਣੇ, ਚਾਹੇ ਉਹ ਪਾਕਿਸਤਾਨ ਤੇ ਬਣੇ, ਚਾਹੇ ਉਹ ਇੰਡੀਆ ਤੇ ਬਣੇ, ਯਾਨੀ ਕਿ ਪੰਜ ਦੇਸ਼ਾਂ ਦੀ ਧਰਤੀ ਦੇ ਉੱਪਰ ਖਾਲਸਾ ਰਾਜ ਦੀ ਕਾਇਮੀ ਹੋਣੀ ਹੈ, ਕਿਉਂਕਿ ਪੰਜਾਂ ਦੇਸ਼ਾਂ ਨੇ ਹੀ ਖਾਲਸਾ ਰਾਜ ਦੀ ਜਿਹੜੀ ਧਰਤੀ ਦੇ ਉੱਤੇ ਕਬਜ਼ਾ ਕੀਤਾ ਹੋਇਆ, ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸੀ ਏਸ਼ੀਆ ਦੇ ਵਿੱਚ, ਪੂਰੀ ਦੁਨੀਆ ਦੇ ਉੱਤੇ, ਜਿਹਦੀ ਕਰੰਸੀ ਵਰਲਡ ਦੀ ਸਭ ਤੋਂ ਉੱਪਰ ਕਰੰਸੀ ਸੀ। ਉਹਦੇ ਉਸ ਰਾਜ ਦੇ ਦੌਰਾਨ ਕਿਆ ਹੋਣਾ ਹੈ, ਠੀਕ ਹੈ। ਇਹ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਅਲਾਪੀ ਜਾਂਦੇ ਆ, ਪਰ ਇਹਨਾਂ ਨੂੰ ਇਹ ਪੁੱਛਣਾ ਹੋਵੇ ਵੀ ਖਾਲਸਾ ਰਾਜ ਦੀ ਕਰੰਸੀ ਕਿੱਥੇ ਹੈ ਇੱਥੇ? ਤੁਸੀਂ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਦੇ ਨਾਲ ਗੱਦਾਰੀ ਕੀਤੀ, ਚਾਹੇ ਉਹ ਜਵਾਹਰ ਲਾਲ ਨਹਿਰੂ ਹੋਵੇ, ਚਾਹੇ ਉਹ ਗਾਂਧੀ ਹੋਵੇ, ਉਹਨਾਂ ਲੋਕਾਂ ਨੂੰ ਅਸੀਂ ਰਾਸ਼ਟਰਪਿਤਾ ਮੰਨਿਆ। ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਇੱਥੇ ਖੂਨ ਡੋਲ੍ਹਿਆ, ਉਹਨਾਂ ਲੋਕਾਂ ਨੂੰ, ਊਧਮ ਸਿੰਘ ਵਰਗੇ ਨੂੰ ਅੱਜ ਤੱਕ ਅਸੀਂ ਰੋਲ ਕੇ ਰੱਖਿਆ। ਉਹ ਵਿਚਾਰੇ ਅੱਜ ਵੀ ਦਿਹਾੜੀਦਾਰ ਨੇ, ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਇੱਥੇ ਮਤਲਬ ਆਜ਼ਾਦੀ ਲਈ, ਪਰ ਅਸੀਂ ਉਸ ਆਜ਼ਾਦੀ ਦਾ ਕੀ ਮੁੱਲ ਪਾਇਆ? ਪਰ ਜੇ ਖਾਲਸਾ ਰਾਜ ਹੋਂਦ ਵਿੱਚ ਆਉਂਦਾ ਹੈ ਤਾਂ ਫਿਰ ਸਭ ਤੋਂ ਪਹਿਲਾਂ ਉਹਨਾਂ ਸ਼ਹੀਦਾਂ, ਉਹਨਾਂ ਯੋਧਿਆਂ, ਉਹਨਾਂ ਸੂਰਮਿਆਂ ਜਿਨ੍ਹਾਂ ਨੇ ਇਸ ਕੁਰਬਾਨੀਆਂ ਕੀਤੀਆਂ ਆਜ਼ਾਦੀ ਨੂੰ ਲੜਨ ਵਾਸਤੇ, ਉਹਨਾਂ ਦਾ ਮੁੱਲ ਪਊਗਾ। ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਹੇਠ ਖਾਲਸੇ ਦਾ ਰਾਜ ਚੱਲਣਾ ਹੈ। ਇਹੀ ਸਾਡਾ ਧਰਮ ਹੈ, ਇਹੀ ਸਾਡਾ ਸੰਵਿਧਾਨ ਹੈ। ਇਸੇ ਤੋਂ ਅਸੀਂ ਸੇਧ ਲੈ ਕੇ ਅੱਗੇ ਵਧਣਾ ਹੈ। ਪੰਥ ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੇਗਾ। ਵਰਲਡ ਲੈਵਲ ਦੇ ਉੱਪਰ ਸਾਡੀ ਚੜ੍ਹਤ ਹੈ ਅੱਜ, ਪਰ ਇਹ ਲੋਕ ਆਪਣੇ ਆਪ ਨੂੰ ਸਮਝਣ ਵੀ ਤੁਸੀਂ ਕਿ ਅੱਜ ਇਹਨਾਂ ਦਾ ਹਕੂਮਤ ਚਾਰ ਧਰਮਾਂ ਤੇ ਚੱਲਦੀ ਹੈ ਭਾਰਤ ਦੇ ਅੰਦਰ, ਪਰ ਜੇ 1 ਜੁਲਾਈ ਤੋਂ ਹਿੰਦੂ ਰਾਸ਼ਟਰੀਤਾ ਲਾਗੂ ਕਰਨਗੇ ਤਾਂ ਇਹਨਾਂ ਦਾ ਰਾਜ ਸਿਰਫ ਓਨਲੀ ਇੱਕ ਸੁੰਗੜ ਕੇ ਰਹਿ ਜੂ, ਇੱਕ ਫਿਰਕੇ ਦੇ ਧਰਮ ਦੇ ਲੋਕਾਂ ਉੱਪਰ, ਠੀਕ ਹੈ। ਜਿਹੜੇ ਤਿੰਨ ਧਰਮ ਦੇ ਲੋਕ ਨੇ, ਈਸਾਈ, ਮੁਸਲਮਾਨ, ਸਿੱਖ, ਉਹ ਆਟੋਮੈਟਿਕ ਹੀ ਇਹਨਾਂ ਦੇ ਕਲਾਵੇ ਚੋਂ ਬਾਹਰ ਹੋਣਗੇ। ਉਹ ਆਪਣਾ ਜਿਹੜਾ ਖਾਲਸਾ ਰਾਜ ਹੈ ਉਹਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਇਹਦੇ ਵਿੱਚ ਜਿਹੜਾ ਪੀਓਕੇ ਹੈ ਉਹ ਅੱਜ ਸਾਡੇ ਨਾਲ ਮਿਲਣ ਨੂੰ ਤਿਆਰ ਬੈਠੇ ਹੈ। ਹੋ ਸਕਦਾ ਹੈ ਸਮਾਂ ਇਹੋ ਜਿਹਾ ਬਚ ਜੇ ਇੱਕ ਸਾਲ ਦੇ ਅੰਦਰ ਅੰਦਰ, ਮਤਲਬ ਕੋਈ ਇਹਦੇ ਦੋ ਰਸਤੇ ਨੇ। ਇੱਕ ਰਸਤਾ ਇਹਦਾ ਸ਼ਾਂਤੀਪੂਰਵਕ ਹੈ, ਸ਼ਾਂਤੀਪੂਰਵਕ ਵੀ ਆਪਾਂ ਉਸ ਚੀਜ਼ ਨੂੰ ਸਟੈਂਡ ਕਰ ਲਈਏ। ਇੱਕ ਹੈਗਾ ਯੁੱਧ ਦਾ ਰਸਤਾ। ਦੋਨਾਂ ਚੋਂ ਕੋਈ ਵੀ ਅਪਣਾਇਆ ਜਾ ਸਕਦਾ। ਹੁਣ ਜਿਹੜਾ ਮੋਦੀ ਤੇ ਅਮਿਤ ਸ਼ਾਹ ਹੈ, ਜਿਨ੍ਹਾਂ ਨੂੰ ਅਸੀਂ ਇੱਥੇ ਸ਼ਾਂਤੀ ਦੇ ਦੂਤ ਸਮਝੀ ਬੈਠੇ ਹਾਂ, ਇਹ ਤਾਂ ਉਹ ਲੋਕ ਨੇ ਜਿਨ੍ਹਾਂ ਦੇ ਉੱਤੇ ਅੱਤਵਾਦ ਦਾ ਲੇਬਲ ਲੱਗ ਕੇ ਦੋਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਣਾ ਚਾਹੀਦਾ ਹੈ, ਕਿਉਂਕਿ ਗੁਜਰਾਤ ਦੇ ਵਿੱਚ ਇਹਨਾਂ ਨੇ ਮੁਸਲਮਾਨਾਂ ਦੇ ਖੂਨ ਦੀ ਹੋਲੀ ਖੇਡ ਕੇ ਹਿੰਦੂਆਂ ਨੂੰ ਖੁਸ਼ ਕਰਕੇ ਰਾਜ ਲਿਆ। ਜਿਹੜੀ ਕਾਂਗਰਸ ਹੈ, ਜਿਹਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਰਹੀ ਹੈ, ਉਹਨੇ ਸਾਡੇ ਸਿੱਖਾਂ ਦੇ ਖੂਨ ਦਾ ਪਿਆਲਾ ਭਰ ਕੇ, ਸਾਡੇ ਸਿੱਖਾਂ ਦੇ ਖੂਨ ਦੀ ਹੋਲੀ ਖੇਡ ਕੇ, ਸਾਡੇ ਜਾਨਾਂ ਤੋਂ ਪਿਆਰੇ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਹਿੰਦੂਆਂ ਨੂੰ ਖੁਸ਼ ਕਰਕੇ ਰਾਜ ਲੈਂਦੀ ਰਹੀ ਹੈ। ਪਰ ਹੁਣ ਇਹਨਾਂ ਦੇ ਰਾਜ ਕਰਨ ਦਾ ਜਿਹੜਾ ਸਮਾਂ ਉਹ ਸਮਾਪਤ ਹੋ ਗਿਆ। ਹੁਣ ਰਾਜ ਜੇ ਚੱਲੂ ਤਾਂ ਏਸ਼ੀਆ ਦੀ ਧਰਤੀ ਦੇ ਉੱਤੇ, ਇਸ ਭਾਰਤ ਦੇ ਉੱਤੇ ਖਾਲਸੇ ਦਾ ਚੱਲੂਗਾ। ਖਾਲਸੇ ਦੇ ਹੀ ਰਾਜ ਕਰਨ ਦਾ ਸਮਾਂ ਆ ਗਿਆ।
ਸੋ ਅਕਸਰ ਇਹ ਵੀ ਵੇਖਿਆ ਜਾਂਦਾ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸੋ ਇਹ ਪਾਰਟੀ ਸਿਰਫ ਔਰ ਸਿਰਫ ਸਿੱਖ ਧਰਮ ਦੀ ਪਾਰਟੀ ਹੈ ਤੇ ਜਿਹੜੇ ਸਿੱਖ ਆਗੂ ਨੇ ਜਾਂ ਸਿੱਖ ਸੰਗਤਾਂ ਨੇ ਉਹੀ ਇਹਨਾਂ ਨੂੰ ਸਪੋਰਟ ਕਰਦੀਆਂ ਨੇ, ਹੋਰ ਜਿਹੜੇ ਲੋਕ ਨੇ ਉਹ ਨਹੀਂ ਕਰਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਪਹਿਲੀ ਗੱਲ ਤਾਂ ਇਹ ਸਮਝੋ ਵੀ ਸਿੱਖ ਪੂਰੀ ਦੁਨੀਆ ਹੈ। ਪਹਿਲਾਂ ਤਾਂ ਇਹ ਕਨਸੈਪਟ ਸਮਝੋ ਵੀ ਸਿੱਖ ਜਦੋਂ ਸ਼ਬਦ ਆਉਂਦਾ ਉਹਦੇ ਵਿੱਚ ਪੂਰੀ ਦੁਨੀਆ ਬੰਦੀ ਗਈ। ਜਿਹੜਾ ਸਿੰਘ ਹੈ ਉਹ ਸਪੈਸ਼ਲ ਹੈ। ਜਿਹੜਾ ਕਲਗੀਧਰ ਪਾਤਸ਼ਾਹ ਨੇ ਸਿੰਘ ਸਾਜਿਆ ਨਾ, ਉਹ ਸਪੈਸ਼ਲ ਹੈ।
ਯਾਨੀ ਕਿ ਸਿੱਖ ਤਾਂ ਅਸੀਂ ਪੂਰੀ ਦੁਨੀਆ, ਸਭ ਤੋਂ ਪਹਿਲਾਂ ਪੂਰੀ ਦੁਨੀਆ ਦੇ ਉੱਤੇ ਜਿਹੜਾ ਸਿੱਖ ਦਾ ਲੈਵਲ ਲਾਗੂ ਹੁੰਦਾ, ਫਿਰ ਦੁਨੀਆ ਦੇ ਉੱਪਰ ਲਾਗੂ ਹੁੰਦਾ ਹੈ ਸਾਧ ਦਾ ਕਨਸੈਪਟ। ਸਾਧ ਯਾਨੀ ਕਿ ਸਭ ਤੋਂ ਪਹਿਲਾਂ ਸਿੱਖਿਆ, ਫਿਰ ਸਾਧਨਾ, ਕੰਟਰੋਲ ਚ ਆਉਣਾ, ਫਿਰ ਅਸੀਂ ਸ਼ਾਂਤੀ ਸਰੂਪ ਤੀਜੀ ਪਦਵੀ ਤੇ ਆਉਂਦੇ ਹਾਂ, ਜਿਹਨੂੰ ਆਪਾਂ ਸੰਤ ਸਰੂਪ ਕਹਿ ਦਿੰਦੇ ਹਾਂ। ਯਾਨੀ ਕਿ ਸਾਨੂੰ ਇਹ ਨਜ਼ਰ ਆਵੇ ਵੀ ਆਲਾ ਦੁਆਲਾ ਸਾਰਾ ਇੱਕ ਹੈ, ਅਸੀਂ ਇੱਕੋ ਹੀ ਪਰਮਾਤਮਾ ਦੇ, ਇੱਕੋ ਹੀ ਸਭ ਦੇ, ਇੱਕੋ ਹੀ ਮਾਰਗ ਸਾਡੇ ਆਉਣ ਦਾ, ਇੱਕੋ ਹੀ ਸਾਡੇ ਜਾਣ ਦਾ, ਸਭ ਇੱਕ ਆ। ਕੋਈ ਜਾਤ, ਕੋਈ ਪਾਤ, ਕੋਈ ਊਚ ਨੀਚ, ਕੋਈ ਧਰਮ, ਇਹ ਸਾਡੀਆਂ ਬਣਾਈਆਂ ਹੋਈਆਂ ਗੱਲਾਂ ਨੇ, ਧਰਤੀ ਹੈ, ਬਾਕੀ ਕੁਛ ਨਹੀਂ। ਤੇ ਚੌਥੀ ਪਦਵੀ ਅਸੀਂ ਖਾਲਸੇ ਨੂੰ ਪ੍ਰਾਪਤ ਹੁੰਦੇ ਹਾਂ। ਹੁਣ ਜਦੋਂ ਅਸੀਂ ਖਾਲਸਾ ਪ੍ਰਾਪਤ ਹੁੰਦੇ ਹਾਂ ਤਾਂ ਖਾਲਸੇ ਦਾ ਜਿਹੜਾ ਮਤਲਬ ਉਹਨੂੰ ਪ੍ਰਗਟ ਕਰਨ ਵਾਸਤੇ ਕਲਗੀਧਰ ਪਾਤਸ਼ਾਹ ਨੇ ਆਪਣਾ ਸਰਬੰਸ ਵਾਰਤਾ। ਕਿਉਂ ਵਾਰਿਆ? ਉਹਦੇ ਵਿੱਚ ਉਹਨਾਂ ਨੇ ਸਾਨੂੰ ਗਿਆਨ ਬਖਸ਼ਿਆ ਵੀ ਉਹ ਕੀ ਨਹੀਂ ਕਰ ਸਕਦੇ। ਜਦੋਂ ਖੁਦ ਅਕਾਲ ਪੁਰਖ ਦਾ ਰੂਪ ਇਸ ਧਰਤੀ ਤੇ ਉਤਰੇ, ਪਰ ਉਹਨਾਂ ਨੇ ਅਕਾਲ ਪੁਰਖ ਦੇ ਹੁਕਮ ਨੂੰ ਮੰਨਿਆ, ਉਹਨਾਂ ਨੇ ਜਿਵੇਂ ਉਹਨਾਂ ਨੂੰ ਚਲਾਇਆ ਉਵੇਂ ਉਹ ਚੱਲੇ। ਉੱਥੇ ਫਿਰ ਉਹਨਾਂ ਨੇ ਕੀ ਕਰਿਆ, ਜਿਹੜਾ ਸਿੰਘ ਸਾਜਤਾ ਇਸ ਧਰਤੀ ਤੇ, ਸਿੰਘ ਤੇ ਕੌਰ ਦਾ ਕਨਸੈਪਟ ਆ ਗਿਆ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਬਾਣੀ ਦੀ ਗੱਲ ਚੱਲੀ, ਜਿਹੜੀ ਭਗਤ ਗੁਰੂ ਸਾਹਿਬਾਨਾਂ ਨੇ ਸਾਨੂੰ ਬਾਣੀ ਦਿੱਤੀ। ਉਹ ਕਹਿੰਦੇ ਵੀ ਜਿਹੜਾ ਸ਼ਬਦ ਹੈ ਸਾਡੇ ਅੰਦਰ ਵਿਰਾਜਮਾਨ ਹੈ, ਵੱਜ ਰਿਹਾ, ਚਾਹੇ ਉਹ ਮੁਸਲਮਾਨ 'ਚ ਵੱਜ ਰਿਹਾ, ਚਾਹੇ ਹਿੰਦੂ 'ਚ ਵੱਜ ਰਿਹਾ, ਚਾਹੇ ਅੰਗਰੇਜ਼ 'ਚ ਵੱਜ ਰਿਹਾ, ਚਾਹੇ ਉਹ ਸਿੰਘ 'ਚ ਵੱਜ ਰਿਹਾ, ਇਹ ਪਰਮਾਤਮਾ ਦਾ ਰੂਪ ਹੈ, ਅਕਾਲ ਪੁਰਖ ਦਾ ਗੁਰੂ ਰੂਪ ਹੈ ਜਿਹੜਾ ਉਹ ਸਾਨੂੰ ਉਹਦੇ ਨਾਲ ਜੋੜਦਾ, ਉਹਦੀ ਇਹ ਜੋਤ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਇਹ ਗਿਆਨ ਸਮਝਾਇਆ, ਜਿਹੜਾ ਬਾਣੀ ਦੇ ਰੂਪ 'ਚ ਸਾਨੂੰ ਮਾਰਗ ਬਣਾ ਕੇ ਦਿੱਤਾ ਗੁਰੂ ਸਾਹਿਬਾਨਾਂ ਤੇ ਭਗਤਾਂ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਇਹਦਾ ਕਨਸੈਪਟ ਸਮਝਾਇਆ। ਫਿਰ ਉਹਨਾਂ ਨੇ ਅਗਲੀ ਗੱਲ ਸਾਨੂੰ ਸਮਝਾਉਣਾ ਕੀਤੀ, ਸਾਡੇ ਤੋਂ ਮੌਤ ਦਾ ਭੈ ਚੱਕਿਆ। ਉਹ ਕਹਿੰਦਾ ਵੀ ਆਓ ਦੁਨੀਆ ਦੇ ਲੋਕੋ, ਵੀ ਜਿਹਨੂੰ ਮਤਲਬ ਅੱਜ ਆਪਣੀ ਮੌਤ ਦਾ ਖੌਫ ਛੱਡ ਕੇ ਸੀਸ ਮੰਗਦੀ ਹੈ ਇਹ ਤੇਗ, ਤੇ ਉਹ ਦੇਣ ਨੂੰ ਤਿਆਰ ਹੈ, ਤੇ ਆਓ। ਤਾਂ ਫਿਰ ਉੱਥੇ ਵਾਰ-ਵਾਰ ਪੰਜ ਪਿਆਰੇ ਉੱਠ ਕੇ ਸਾਹਮਣੇ ਆਉਂਦੇ ਆ। ਫਿਰ ਉਹ ਪੰਜ ਪਿਆਰੇ ਜਦੋਂ ਸਾਹਮਣੇ ਆ ਜਾਂਦੇ ਹੈ ਤੇ ਗੁਰੂ ਸਾਹਿਬ ਦੀ ਉਹ ਪ੍ਰਤੀਗਿਆ ਪੂਰੀ ਹੋ ਜਾਂਦੀ ਹੈ, ਤਾਂ ਉਸ ਦੇ ਨਾਲ ਹੀ ਫਿਰ ਗੁਰੂ ਸਾਹਿਬ ਉਹਨਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਾਉਂਦੇ ਹੈ। ਉਹਦਾ ਕਨਸੈਪਟ ਕੀ ਹੁੰਦਾ ਵੀ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ ਤਾਂ ਉੱਥੇ ਇੱਕ ਇਸਤਰੀ ਮਾਈ ਭਾਗੋ, ਮਾਤਾ ਸਾਹਿਬ ਕੌਰ, ਮਾਤਾ ਸਾਹਿਬ ਕੌਰ ਗੁਰੂ ਮਹਾਰਾਜ ਦੇ ਨਾਲ ਮੌਜੂਦ ਹੁੰਦੀ ਹੈ। ਤਾਂ ਉਹ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਤਾਂ ਉਹ ਜਿਹੜੀਆਂ ਪੰਜ ਆਤਮਾਵਾਂ ਨੇ ਉਹਨਾਂ ਵਾਸਤੇ ਉਹ ਤਿਆਰ ਕੀਤਾ ਜਾਂਦਾ ਹੈ। ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਜਦੋਂ ਛਕਾਣ ਤੋਂ ਅੰਮ੍ਰਿਤ ਤਿਆਰ ਹੈ, ਉਹਦੇ ਵਿੱਚ ਇੱਕ ਖੰਡਾ, ਖੰਡਾ ਕਿਸ ਚੀਜ਼ ਦਾ ਪ੍ਰਤੀਕ ਹੈ? ਜਿਹੜਾ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਛੇਵੇਂ ਪਾਤਸ਼ਾਹ ਨੇ ਪਹਿਨੀਆਂ, ਉਹਨਾਂ ਕਿਰਪਾਨਾਂ ਤੋਂ ਹੀ ਉਹ ਖੰਡਾ ਜੋੜ ਕੇ ਬਣਾਇਆ ਗਿਆ।
ਉਹ ਕਿਰਪਾਨਾਂ ਨੇ, ਦੋ ਕਿਰਪਾਨਾਂ ਦੇ ਮੇਲ ਨਾਲ ਖੰਡਾ ਤਿਆਰ ਹੋਇਆ, ਜਿਹੜਾ ਉਹਦੇ ਬਾਟੇ ਦੇ ਅੰਦਰ ਫੇਰ ਕੇ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ। ਜਾਣੀ ਕਿ ਉਹ ਸਮਝਾਣਾ ਕੀਤਾ ਗੁਰੂ ਮਹਾਰਾਜ ਨੇ ਵੀ ਜਿਹੜਾ ਸ਼ਬਦ ਹੈ ਸਾਡੇ ਸਰੀਰ ਦੇ ਵਿੱਚ ਅੰਮ੍ਰਿਤ ਦੇ ਵਿੱਚ ਕਿਵੇਂ ਵੱਜ ਰਿਹਾ ਹੈ। ਉਹ ਬਾਹਰੀ ਬਾਹਰੀ ਸਿਧਾਂਤ ਸਾਨੂੰ ਅੰਦਰਲਾ ਰੂਪ ਸਮਝਾ ਰਿਹਾ ਗੁਰੂ ਪਾਤਸ਼ਾਹ। ਤਾਂ ਉੱਥੇ ਫਿਰ ਜੋਸ਼ ਇੰਨੀ ਆ ਜਾਂਦੀ ਹੈ, ਤਾਂ ਉੱਥੇ ਇੱਕ ਚਿੜੀ ਜਾ ਕੇ ਬਾਜ ਦੇ ਨਾਲ ਲੜਾਈ ਕਰ ਲੈਂਦੀ ਹੈ। ਤਾਂ ਮਾਤਾ ਸਾਹਿਬ ਕੌਰ ਉਸ ਚੀਜ਼ ਨੂੰ ਦੇਖ ਰਹੀ ਹੈ, ਤਾਂ ਉਹਨੇ ਸੋਚਿਆ ਵੀ ਇਹ ਤਾਂ ਗੱਲ ਕੁਛ ਹੋਰ ਹੋ ਗਈ, ਵੀ ਜੇ ਇਹਨਾਂ ਨੇ ਆਹ ਅੰਮ੍ਰਿਤ ਛਕ ਕੇ ਤਾਂ ਇਹ ਤਾਂ ਆਪਣੇ ਆਪ 'ਚ ਹੀ ਭਿੜ ਕੇ ਮਤਲਬ ਆਪਣਾ ਉਹ ਕਰ ਲੈਣਗੇ। ਤਾਂ ਉਹਨੇ ਫਿਰ ਉਹਨੂੰ ਥੋੜ੍ਹਾ ਜਿਹਾ ਸ਼ਾਂਤ ਕਰਨ ਦੇ ਲਈ ਉੱਤੇ ਮੁੱਠੀ ਪਤਾਸਿਆਂ ਦੀ ਪਾ ਕੇ ਉਹ ਜੋਸ਼ ਨੂੰ ਥੋੜ੍ਹਾ ਜਿਹਾ ਉਹ ਕੀਤਾ, ਠੰਡਾ ਕੀਤਾ। ਠੰਡਾ ਕਰਨ ਤੋਂ ਬਾਅਦ ਫਿਰ ਉਹ ਪੰਜ ਪਿਆਰਿਆਂ ਦੇ ਵਿੱਚ ਚਲਿਆ ਗਿਆ। ਜਦੋਂ ਪੰਜ ਪਿਆਰਿਆਂ ਦੇ ਵਿੱਚ ਚਲਿਆ ਗਿਆ ਤਾਂ ਉਹਨਾਂ ਨੇ ਛਕਿਆ। ਤਾਂ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਕਲਗੀਧਰ ਪਾਤਸ਼ਾਹ ਉਹਨਾਂ ਦੇ ਚਰਨਾਂ 'ਚ ਬੈਠ ਕੇ ਉਹਨਾਂ ਨੂੰ ਕਹਿਣ ਲੱਗੇ ਪੰਜ ਪਿਆਰਿਆਂ ਨੂੰ ਵੀ ਭਾਈ ਹੁਣ ਤੁਸੀਂ ਮੇਰੇ ਤੇ ਇਹ ਬਖਸ਼ਿਸ਼ ਕਰੋ। ਤਾਂ ਫਿਰ ਉਹ ਪੰਜ ਪਿਆਰੇ ਗੁਰੂ ਸਾਹਿਬ ਨੂੰ ਕਹਿਣ ਲੱਗੇ ਵੀ ਦੇਖੋ ਜੀ ਗੁਰੂ ਜੀ, ਅੱਜ ਤਾਂ ਤੁਹਾਨੂੰ ਇਹ ਸੀਸ ਦੇ ਬਦਲੇ ਲਿਆ, ਪਹਿਲਾਂ ਆਪਦਾ ਸੀਸ ਦਿੱਤਾ, ਫਿਰ ਸਾਨੂੰ ਪ੍ਰਾਪਤ ਹੋਈ ਇਹ ਚੀਜ਼, ਹੁਣ ਤੁਸੀਂ ਇਹਦੇ ਸੰਬੰਧ 'ਚ ਕੀ ਕਰ ਰਹੇ ਹੋ? ਤਾਂ ਗੁਰੂ ਸਾਹਿਬ ਨੇ ਉੱਥੇ ਪ੍ਰਣ ਦਿੱਤਾ ਵੀ ਭਾਈ ਤੁਸੀਂ ਇੱਕ ਸੀਸ ਬਦਲੇ ਇਹ ਚੀਜ਼ ਲਈ, ਮੈਂ ਆਪਣਾ ਸਰਬੰਸ, ਆਪਣਾ ਪੂਰਾ ਪਰਿਵਾਰ ਇਸ ਤੋਂ ਵਾਰੂੰਗਾ। ਤਾਂ ਉਹ ਚੀਜ਼ ਨੂੰ ਉਹਦੇ ਨਾਲ ਜੋੜ ਕੇ ਫਿਰ ਉਹ ਪੰਜ ਪਿਆਰਿਆਂ ਨੇ ਮਹਾਰਾਜ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਫਿਰ ਆਪੇ ਗੁਰ ਆਪੇ ਚੇਲਾ ਦਾ ਸਿਧਾਂਤ ਇਸ ਧਰਤੀ ਤੇ ਆਇਆ। ਮਹਾਰਾਜ ਨੇ ਸਾਡੇ ਨਾਲ ਕੋਈ ਫਾਲਤੂ ਚੀਜ਼ ਨਹੀਂ ਜਿਹੜੀ ਦੁਨੀਆ ਨਾਲ ਜੁੜੇ, ਦੁਨੀਆ ਨੂੰ ਉਹਨੇ ਜੋੜਤਾ ਸ਼ਬਦ ਦੇ ਰਾਹੀਂ, ਸ਼ਬਦ ਦੇ ਰਾਹੀਂ। ਸਭ ਦੇ ਅੰਦਰ ਇੱਕੋ ਹੀ ਸ਼ਬਦ ਵੱਜ ਰਿਹਾ ਹੈ। ਜਿਹੜੇ ਧਰਮ ਨੇ ਉਹ ਇੱਥੇ ਧਰਤੀ ਤੇ ਆ ਕੇ ਬਣੇ ਨੇ, ਉਹਨਾਂ ਨੇ ਅਕਾਲ ਪੁਰਖ ਦੀ ਐਨ ਦਰਗਾਹ ਦੇ ਵਿੱਚੋਂ ਲਿਆ ਕੇ ਖੰਡੇ ਬਾਟੇ ਦਾ ਅੰਮ੍ਰਿਤ ਤੇ ਬਾਣੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹੀਆਂ ਤੱਕ ਸਾਡੇ ਗੁਰੂ ਸਾਹਿਬਾਨਾਂ ਭਗਤਾਂ ਨੇ ਜਿਹੜਾ ਬਾਣੀ ਦਾ ਸਾਨੂੰ ਦਿੱਤਾ ਇੱਥੇ ਮਾਰਗ ਬਣਾ ਕੇ, ਉਹਦੇ ਵਿੱਚ ਸਾਨੂੰ ਬੰਨ੍ਹ ਕੇ ਤੇ ਉੱਥੇ ਗੁਰੂ ਪਾਤਸ਼ਾਹ ਨੇ ਸਾਨੂੰ ਇੱਕੋ ਹੀ ਗੱਲ ਦਾ ਸਮਝਾਉਣਾ ਕਰਤਾ। ਉਹ ਕਹਿੰਦਾ ਭਾਈ ਅਕਾਲ ਪੁਰਖ ਨੇ ਜਿਵੇਂ ਤੁਹਾਨੂੰ ਘੜਿਆ ਬਣਾਇਆ ਉਵੇਂ ਇਸਤਰੀ ਰੂਪ ਇਸਤਰੀ ਬਣ ਕੇ ਰਹੋ, ਬੰਦਾ ਬੰਦਾ ਰੂਪ ਬਣ ਕੇ ਰਹੋ। ਤੇ ਉਦੋਂ ਅਗਲੀ ਗੱਲ, ਤੁਸੀਂ ਉਸ ਪਰਮਾਤਮਾ ਦੇ ਵਿੱਚ ਜਦੋਂ ਵਿਚਰਦੇ ਹੋ ਤਾਂ ਸ਼ਸਤਰਧਾਰੀ ਹੋ ਕੇ ਵਿਚਰੋ, ਚਾਹੇ ਇਸਤਰੀ ਹੈ ਚਾਹੇ ਬੰਦਾ ਹੈ। ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਉਹਦੇ ਪੰਜ ਚਿੰਨ੍ਹ ਨੇ ਜਿਹੜੇ ਜਿਹੜੇ ਆਪਾਂ ਨੂੰ ਦਿੱਤੇ ਗਏ ਨੇ, ਉਹਨਾਂ ਨੂੰ ਆਪਣਿਆਂ ਨੂੰ ਕਾਇਮ ਰੱਖੋ। ਤਾਂ ਉੱਥੇ ਫਿਰ ਉਹਨੇ ਇਸਤਰੀ ਦੇ ਨਾਲ ਕੌਰ ਦਾ ਰੂਪ ਦੇ ਦਿੱਤਾ ਵੀ ਇਸਤਰੀ ਕੌਰ ਦੇ ਰੂਪ ਵਿੱਚ ਤੇ ਬੰਦੇ ਦੇ ਨਾਲ ਨਾਲ ਸਿੰਘ। ਉਹਨਾਂ ਨੇ ਨਿਬੇੜੇ ਕਰਤਾ ਦੁਨੀਆ ਦਾ, ਯਾਨੀ ਕਿ ਇੱਥੇ ਜਾਤ ਪਾਤ ਵੀ ਮੇਟਤੀ, ਇੱਥੇ ਧਰਮ ਵਾਲੀ ਗੱਲ ਵੀ ਮੇਟਤੀ, ਸਾਰਾ ਕੁਝ ਚੜ੍ਹਦੀ ਕਲਾ ਚ ਕਰਤਾ ਸ਼ਬਦ ਗੁਰੂ ਦੇ ਨਾਲ ਸਾਨੂੰ ਜੋੜ।
ਤੋ ਜੇਕਰ ਤੁਹਾਡੀ ਪਾਰਟੀ ਜਿੱਤਦੀ ਹੈ, ਪੰਜਾਬ ਦੇ ਵਿੱਚੋਂ ਸੀਟਾਂ ਆਉਂਦੀਆਂ ਨੇ, ਤਾਂ ਤੁਸੀਂ ਸੈਂਟਰ ਦੇ ਵਿੱਚ ਜੋ ਕਿ ਦੋ ਪਾਰਟੀਆਂ ਦੇ ਵਿੱਚ ਟੱਕਰ ਚੱਲਦੀ ਹੈ, ਕਾਂਗਰਸ ਤੇ ਭਾਜਪਾ ਦੇ ਵਿੱਚ, ਤੁਹਾਡਾ ਗਠਬੰਧਨ ਕਿਹਦੇ ਨਾਲ ਹੋਵੇਗਾ, ਕਿਹਨੂੰ ਸਪੋਰਟ ਕਰੋਗੇ?
ਬਿਲਕੁਲ। ਹਾਂ, ਹੁਣ ਦੇਖੋ ਜਿਹੜੀ ਇਹ ਸਾਡੀ ਚੋਣ ਲੜੀ ਜਾ ਰਹੀ ਹੈ, ਸਾਡੀ ਪਾਰਟੀ ਵੱਲੋਂ ਇਹ ਚੋਣ ਲੜੀ ਜਾ ਰਹੀ ਹੈ, ਉਹ ਦੇਖੋ ਅਸੀਂ ਇਹਨਾਂ ਦੇ ਵਿਧਾਨ ਦੇ ਤਹਿਤ ਰਹਿ ਕੇ ਇਹ ਚੋਣ ਲੜ ਰਹੇ ਹਾਂ।
ਜੇਕਰ ਇਹ 1 ਜੁਲਾਈ ਤੋਂ ਸਾਂਝਾ ਵਿਧਾਨ ਰੱਖਦੇ ਆ, ਤਾਂ ਉੱਥੇ ਸਹੁੰ ਚੁੱਕਣ ਦਾ ਵੀ ਫਾਇਦਾ ਹੈ, ਸਾਡੇ ਐਮਪੀਆਂ ਦੇ ਜਿੱਤਣ ਦਾ ਵੀ ਫਾਇਦਾ ਹੈ ਤੇ ਸਹੁੰ ਚੁੱਕਣ ਦਾ ਫਾਇਦਾ ਹੈ। ਜੇ ਸਾਡੇ ਤੋਂ ਵੱਖਰਾ ਹਿੰਦੂ ਰਾਸ਼ਟਰੀ ਬਣਾਉਣਾ ਇਹਨਾਂ ਨੇ, ਤੇ ਫਿਰ ਤਾਂ ਸਾਨੂੰ ਉੱਥੇ ਸਹੁੰ ਚੁੱਕਣ ਦੀ ਵੀ ਲੋੜ ਨਹੀਂ। ਫਿਰ ਤਾਂ ਅਸੀਂ ਆਪਦੇ ਖਾਲਸਾ ਰਾਜ ਦੀ ਕਮੀ, ਆਪਦਾ ਜਿਹੜਾ ਰਾਸ਼ਟਰਪਤੀ ਹੋਊ ਸਾਡਾ ਖਾਲਸਾ ਰਾਜ ਦਾ, ਫਿਰ ਤਾਂ ਅਸੀਂ ਉਹਦੀ ਰਹਿਨੁਮਾਈ ਹੇਠ ਕੌਮ ਹੈ ਜਿਹੜੀ ਉਹ ਅੱਗੇ ਵਧੂਗੀ। ਫਿਰ ਤਾਂ ਆਟੋਮੈਟਿਕਲੀ ਸਾਨੂੰ ਅਲੱਗ ਕਰ ਰਹੇ ਨੇ ਆਪਦੇ ਨੂੰ, ਠੀਕ ਹੈ ਨਾ? ਜੇ ਸਾਨੂੰ ਨਾਲ ਰੱਖਣਾ ਚਾਹੁੰਦੇ ਨੇ, ਫਿਰ ਤਾਂ ਜਿਵੇਂ ਸਿਸਟਮ ਚੱਲ ਰਿਹਾ ਹੈ ਉਵੇਂ ਬਰਾਬਰਤਾ, ਜਿਵੇਂ ਹਿੰਦੂ ਤੇ ਕਾਨੂੰਨ ਲਾਗੂ ਕਰਦੇ ਨੇ ਉਵੇਂ ਮੁਸਲਮਾਨ ਤੇ ਕਰਨ, ਉਵੇਂ ਸਿੱਖ ਤੇ ਕਰਨ, ਉਵੇਂ ਅੰਗਰੇਜ਼ ਤੇ ਈਸਾਈ ਤੇ ਕਰਨ, ਸਾਰਿਆਂ ਨੂੰ ਬਰਾਬਰਤਾ ਹੀ ਦੇਣ, ਫਿਰ ਤਾਂ ਸਿਸਟਮ ਇਹ ਚੱਲੂਗਾ। ਪਰ ਜੇ ਇੱਕ ਤਰਫਾ ਹੋ ਕੇ ਚੱਲਣਗੇ, ਜਿਵੇਂ ਪਹਿਲਾਂ ਸਾਨੂੰ ਕਾਂਗਰਸ ਸਿੱਖਾਂ ਨੂੰ ਟਾਰਗੇਟ ਕਰਕੇ, ਹਿੰਦੂਆਂ ਨੂੰ ਖੁਸ਼ ਕਰਕੇ ਰਾਜ ਤੇ ਬਹਿੰਦੀ ਹੈ, ਮੋਦੀ ਐਂਡ ਪਾਰਟੀ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਉਹ ਕਰਕੇ ਰਾਜ ਤੇ ਬਹਿੰਦੇ ਹੈ, ਤਾਂ ਫਿਰ ਇਹ ਜਿਹੜਾ ਇਹਨਾਂ ਦਾ ਕਨਸੈਪਟ ਹੈ ਇਹ ਨਹੀਂ ਚੱਲਦਾ। ਫਿਰ ਉਦੋਂ ਬਾਅਦ ਏਸ਼ੀਆ ਦੀ ਧਰਤੀ ਦੇ ਉੱਤੇ ਖਾਲਸੇ ਦਾ ਰਾਜ ਤੇ ਹਕੂਮਤ ਪੈਦਾ ਹੋ ਕੇ ਖਾਲਸੇ ਦਾ ਜਿਹੜਾ ਪ੍ਰਧਾਨ ਮੰਤਰੀ ਨੂੰ, ਇੱਕ ਗੱਲ ਕਲੀਅਰ ਕਰ ਦਿੰਦਾ ਮੈਂ ਤੁਹਾਨੂੰ, ਸਾਡਾ ਜਿਹੜਾ ਖਾਲਸੇ ਰਾਜ ਦਾ ਰਾਸ਼ਟਰਪਤੀ ਹੋਊਗਾ, ਜਿਹੜਾ ਰਾਜ ਕਰੂ ਸਾਡਾ ਰਾਸ਼ਟਰਪਤੀ ਹੋਊ, ਜਿਹੜਾ ਕਲਗੀਧਰ ਪਾਤਸ਼ਾਹ ਹੈ ਉਹ ਸਾਡਾ ਰਾਸ਼ਟਰਪਿਤਾ ਹੈ। ਇਹ ਮਹਾਤਮਾ ਗਾਂਧੀ ਜਾਂ ਨਹਿਰੂ ਇਹਨਾਂ ਦੇ ਹੋ ਸਕਦੇ ਆ, ਸਾਡਾ ਉਹਨਾਂ ਨਾਲ ਕੋਈ ਮਤਲਬ ਨਹੀਂ। ਸਾਡਾ ਰਾਸ਼ਟਰਪਿਤਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਉਸ ਅਕਾਲ ਪੁਰਖ ਦੇ ਨਾਲ ਮੇਲ ਕੀਤਾ ਹੈ, ਜਿਹਨੇ ਸਾਨੂੰ ਦੱਸਿਆ ਵੀ ਜਿਹੜੇ ਪੰਜ ਦੁਸ਼ਮਣ ਨੇ ਉਹਨਾਂ ਨੂੰ ਤੁਸੀਂ ਕਿਵੇਂ ਕੰਟਰੋਲ ਕਰਨਾ, ਜਿਹੜੇ ਤੁਹਾਡੇ ਨਾਲ ਅਕਾਲ ਪੁਰਖ ਨੇ ਪੈਦਾ ਕਰਕੇ ਭੇਜੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੂੰ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ ਬਣ ਕੇ ਅਸੀਂ ਉਹਨਾਂ ਨੂੰ ਮਾਤ ਦੇਣੀ। ਰਹੀ ਗੱਲ ਇਸ ਧਰਤੀ ਤੇ, ਇੱਥੇ ਗੱਲ ਤੁਹਾਨੂੰ ਦੱਸਤਾ ਸ਼ਾਂਤੀ ਨਾਲ ਚੱਲਦੀ ਹੈ, ਖਾਲਸਾ ਸ਼ਾਂਤੀ 'ਚ ਹੈ। ਜਦੋਂ ਗੱਲ ਜੰਗ ਯੁੱਧ ਦੀ ਆ ਜਾਂਦੀ ਹੈ, ਉਦੋਂ ਜੰਗ ਯੁੱਧ ਜ਼ੁਲਮ ਦੇ ਖਿਲਾਫ ਜਾਰੀ ਹੈ। ਖਾਲਸਾ ਪੰਥ ਸਿੰਘ ਜਿਹੜਾ ਸਜਿਆ, ਇਹ ਜ਼ੁਲਮ ਨੂੰ ਮਾਤ ਦੇਣ ਵਾਸਤੇ ਹੀ ਪੈਦਾ ਹੋਇਆ ਧਰਤੀ।
ਜੇ ਇੱਥੋਂ ਦੀ ਪਾਰਟੀ ਜਿੱਤਦੀ ਹੈ ਤਾਂ ਕੀ ਮੈਨੀਫੈਸਟੋ ਨੇ ਤੁਹਾਡੇ ਇੱਥੋਂ ਦੇ?
ਹਾਂ, ਜੇਕਰ ਜੇ ਸਾਡੀ ਪਾਰਟੀ ਇੱਥੋਂ ਜਿੱਤਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਦੇਖੋ, ਇਹ ਗੱਲ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਵੀ ਜਿਹੜਾ ਖਾਲਸਾ ਪੰਥ ਕਲਗੀਧਰ ਪਾਤਸ਼ਾਹ ਨੇ ਸਾਜਿਆ ਹੈ, ਇਹ ਗਲੀਆਂ ਨਾਲੀਆਂ ਜਾਂ ਸੜਕਾਂ ਦਾ ਕੂੜਾ ਸਾਫ਼ ਕਰਨ ਵਾਸਤੇ ਨਹੀਂ, ਇਹ ਬਣਿਆ ਹੈ ਜ਼ੁਲਮ ਦਾ ਨਾਸ਼ ਕਰਨ ਵਾਸਤੇ।
ਕੀ ਕੁਝ ਕਰੋਗੇ ਲੋਕਾਂ ਵਾਸਤੇ?
ਪਹਿਲੀ ਗੱਲ, ਸਭ ਤੋਂ ਪਹਿਲਾਂ ਅਸੀਂ ਇੱਥੋਂ ਜ਼ੁਲਮ ਨੂੰ ਮਾਤ ਦੇਣਾ, ਯਾਨੀ ਕਿ ਜਿਹੜੇ ਗਲਤ ਲੋਕ ਨੇ ਉਹਨਾਂ ਦਾ ਇੱਥੇ ਬੋਲਣਾ। ਜਿਵੇਂ ਹੁਣ ਅੱਜ ਹੈ, ਅੱਜ ਕੀ ਰਾਜ ਸਮਝੋਗੇ? ਅੱਜ ਦਿਨ ਦਿਹਾੜੇ ਲੋਕਾਂ ਨੂੰ ਲੁੱਟੀ ਜਾਂਦੇ ਆ, ਕਤਲੋ ਗਾਰਤ ਹੋਈ ਜਾਂਦੀ ਹੈ, ਉਹ ਕੀ ਯਾਰ ਅਸੀਂ ਕੀ, ਇਹ ਕੋਈ ਰਾਜ ਨਹੀਂ ਯਾਰ। ਜਦੋਂ ਮਾਨਵਤਾ ਦੇ ਕਤਲ ਹੋ ਰਹੇ ਹੋਣ, ਦਿਨ ਦਿਹਾੜੇ ਹੋ ਰਹੇ ਹੋਣ, ਸਾਡੀਆਂ ਸਰਕਾਰਾਂ ਮੂਕ ਦਰਸ਼ਕ ਝੰਡੇ ਚੱਕੀ ਫਿਰਦੀਆਂ ਹੋਣ, ਅਸੀਂ ਇੱਥੇ ਇਨਕਲਾਬ ਕਰਦੇ ਹਾਂ ਇਹ ਉਹ, ਨਹੀਂ ਨਹੀਂ, ਕੋਈ ਇਨਕਲਾਬ ਨਹੀਂ। ਇਨਕਲਾਬ ਕਿਸ ਚੀਜ਼ ਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਇਨਕਲਾਬ ਹੈ। ਜੇ ਅਸੀਂ ਇਹ ਚੀਜ਼ ਨੂੰ ਸਮਝ ਗਏ ਕਿ ਖਾਲਸਾ ਵੀ ਵਾਹਿਗੁਰੂ ਦਾ ਹੈ, ਫਤਿਹ ਵੀ ਵਾਹਿਗੁਰੂ ਦੀ ਹੈ, ਅਸੀਂ ਸਾਰਾ ਕੁਝ ਸਮਝ ਗਏ। ਸਭ ਤੋਂ ਪਹਿਲਾਂ ਅਸੀਂ ਜ਼ੁਲਮ ਨੂੰ ਮੇਟਣਾ ਹੈ। ਜ਼ੁਲਮ ਕਿੱਥੋਂ ਚੱਲਦਾ ਹੈ? ਹੁਣ ਇਹ ਚੀਜ਼ ਦੇਖੋ, ਹੁਣ ਜਿਵੇਂ ਆਪਾਂ ਲਾ ਲਈਏ ਜਿਹੜੀ ਨਸ਼ੇ ਹੈ, ਜਦੋਂ ਬੰਦਾ ਨਸ਼ੇ ਦੇ ਵਿੱਚ ਅੰਨ੍ਹਾ ਹੋ ਜਾਂਦਾ ਹੈ, ਉਹ ਨਾ ਉਹਨੂੰ ਆਪਦੀ ਧੀ ਨਜ਼ਰ ਆਉਂਦੀ ਹੈ, ਨਾ ਭੈਣ ਨਜ਼ਰ ਆਉਂਦੀ, ਉਹ ਕੁਝ ਵੀ ਕਰ ਸਕਦਾ। ਸਭ ਤੋਂ ਪਹਿਲਾਂ ਇਹ ਚੀਜ਼ ਕੰਟਰੋਲ ਹੋਣੀ ਜ਼ਰੂਰੀ ਹੈ, ਨਸ਼ਾ। ਜਦੋਂ ਤੁਸੀਂ ਨਸ਼ੇ ਨੂੰ ਕੰਟਰੋਲ ਕਰਨ ਦੇ ਵਿੱਚ ਸਫਲ ਹੋ ਜਾਂਦੇ ਹੋ ਤਾਂ ਉਸ ਤੋਂ ਬਾਅਦ ਜਿਹੜਾ ਕ੍ਰਾਈਮ ਆ ਉਹ ਆਟੋਮੈਟਿਕ ਘਟ ਜਾਂਦਾ ਹੈ।
ਦੇਖਿਆ ਗਿਆ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਸੀਟ ਲੜ ਰਹੇ ਨੇ।
ਹਾਂਜੀ।
ਤੇ ਜਦੋਂ ਆਏ ਸੀਗੇ ਇੰਡੀਆ, ਉਹਨਾਂ ਨੇ ਵਿਰੋਧ ਵੀ ਕੀਤਾ ਈਸਾਈ ਮਤ ਦਾ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਇਸ ਵਾਰ ਈਸਾਈ ਮਤ ਦੇ ਲੋਕ ਸਪੋਰਟ ਕਰਨਗੇ ਤੁਹਾਡੀ?
ਨਹੀਂ, ਉਹਨਾਂ ਨੇ ਕਿਸੇ ਈਸਾਈ ਦਾ ਨਹੀਂ ਵਿਰੋਧ ਕੀਤਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਚਾਨਣਾ ਪਾ ਦਿੰਦਾ, ਖਾਲਸਾ ਕਦੇ ਵੀ ਕਿਸੇ ਦੇ ਵਿੱਚ ਅੜੱਕਾ ਨਹੀਂ ਅੜਾਉਂਦਾ। ਮੈਨੂੰ ਐਂ ਦੱਸੋ, ਜੇ ਉਹ ਈਸਾਈਆਂ ਦਾ ਵਿਰੋਧੀ ਹੁੰਦਾ ਫਿਰ ਉਹਨੂੰ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਆਪਦੀ ਰੋਜੀ ਰੋਟੀ ਕਮਾਉਣ ਦੀ ਜ਼ਰੂਰਤ ਨਹੀਂ ਸੀ। ਠੀਕ ਹੈ? ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਖਾਲਸਾ ਇਹ ਚੜ੍ਹਦੀ ਕਲਾ ਦਾ ਹੈ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਜਿਵੇਂ ਅਸੀਂ ਆਪਦੇ ਸਿੱਖ ਧਰਮ ਨੂੰ ਦੁਨੀਆ ਦੇ ਵਿੱਚ ਆਪਣਾ ਫੈਲਾਇਆ, ਪੂਰੀ ਵਰਲਡ ਦੇ ਵਿੱਚ ਅੱਜ ਪਹਿਲੇ ਨੰਬਰ ਤੇ ਚੱਲ ਰਿਹਾ ਇਹ ਪ੍ਰੋਗਰਾਮ, ਪਰ ਅਸੀਂ ਦੂਜੇ ਧਰਮ ਦਾ ਵੀ ਉਨਾ ਹੀ ਸਤਿਕਾਰ ਕਰਦੇ ਹਾਂ, ਚਾਹੇ ਉਹ ਈਸਾਈ ਧਰਮ ਦਾ ਹੈ, ਚਾਹੇ ਉਹ ਮੁਸਲਮਾਨ ਧਰਮ ਦਾ ਹੈ, ਚਾਹੇ ਉਹ ਹਿੰਦੂ ਧਰਮ ਦਾ। ਹੁਣ ਮੈਂ ਕਹਿੰਦਾ ਹਿੰਦੂ ਧਰਮ ਦਾ ਬੰਦਾ ਹੈ, ਉਹ ਆਪਣੀਆਂ ਪੰਜ ਨਿਸ਼ਾਨੀਆਂ ਕਾਇਮ ਰੱਖੇ, ਬੋਤਾ, ਟੋਪੀ, ਧੋਤੀ, ਜਨੇਊ ਪਹਿਨ ਕੇ ਰੱਖੇ, ਚੜ੍ਹਦੀ ਕਲਾ 'ਚ ਰਹੇ। ਪਰ ਕੀ ਅੱਜ ਤੁਸੀਂ ਨਿਗਾਹ ਮਾਰੋ ਵੀ ਉਹਨਾਂ ਨੇ ਪੰਜ ਨਿਸ਼ਾਨੀਆਂ ਆਪਣੀਆਂ ਸਾਂਭ ਕੇ ਰੱਖੀਆਂ? ਪਰ ਜਿਹੜਾ ਅੰਮ੍ਰਿਤਪਾਲ ਭਾਈ ਹੈ, ਇਹਨੇ ਸਾਡਾ ਇੱਕ ਨਕਸ਼ਾ ਹੀ ਬਦਲਤਾ, ਨੌਜਵਾਨਾਂ ਨੂੰ ਐਡੀ ਵੱਡੀ ਸੇਧ ਦਿੱਤੀ। ਉਹ ਕਹਿੰਦਾ ਉੱਠੋ ਤੇ ਜਾਗੋ, ਕਹਿੰਦਾ ਗੈਂਗਸਟਰੀ ਦੇ ਨਸ਼ਿਆਂ 'ਚ ਕੀ ਧਰਿਆ, ਇਹ ਚੋਂ ਨਿਕਲੋ, ਆਪਦੇ ਅਸਲੀ ਦੇ ਮਾਰਗ ਨੂੰ, ਆਪਦੇ ਗੁਰੂ ਦੇ ਮਾਰਗ ਦੀ ਪਕੜ ਕਰੋ, ਜਿਹਨੇ ਤੁਹਾਨੂੰ ਪਰਮਾਤਮਾ ਨਾਲ ਮੇਲ ਵੀ ਕਰਾਉਣਾ ਹੈ, ਦੁਨੀਆ ਤੇ ਰਾਜ ਵੀ ਕਰਾਉਣਾ ਹੈ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਗੁਰੂ ਗੋਬਿੰਦ ਸਿੰਘ ਨੇ ਜਿਹੜਾ ਇਸ ਧਰਤੀ ਤੇ ਸਿੰਘ ਸਾਜਿਆ, ਉਹ ਸਿੰਘ ਸਾਜੋ। ਜਦੋਂ ਤੁਸੀਂ ਸਿੰਘ ਸਜ ਗਏ ਤਾਂ ਆਟੋਮੈਟਿਕ ਸਾਰੀਆਂ ਮਲਾਮਤਾਂ ਤੁਹਾਡੀਆਂ ਕੱਟੀਆਂ ਗਈਆਂ, ਸਭ ਚੀਜ਼ ਤੋਂ ਤੁਸੀਂ ਦੂਰ ਹੋ ਗਏ। ਉਸ ਤੋਂ ਬਾਅਦ ਜਿਹੜੀ ਤੁਹਾਡੀ ਸੋਚ ਹੈ ਉਹ ਫਿਰ ਤੁਹਾਨੂੰ ਕਲੀਅਰ ਹੋ ਗਈ ਵੀ ਧਰਮ ਵੀ ਤੁਹਾਡਾ, ਰਾਜ ਵੀ ਤੁਹਾਡਾ ਦੁਨੀਆ ਤੇ ਚੱਲ ਰਿਹਾ, ਜਦੋਂ ਤੁਸੀਂ ਆਪਣੇ ਆਪ ਨੂੰ ਸੁਧਾਰ ਲਿਆ, ਸਹੀ ਲਾਈਨ ਤੇ ਲੈ ਆਏ। ਤਾਂ ਇਸ ਕਰਕੇ ਮੈਂ ਭਾਈ ਅੰਮ੍ਰਿਤਪਾਲ ਦਾ ਬਹੁਤ ਬਹੁਤ ਸਤਿਕਾਰ ਕਰਦਾ ਵੀ ਉਹਨੇ ਸਾਡੇ ਨੌਜਵਾਨਾਂ ਨੂੰ ਸਹੀ ਸੇਧ ਦੇ ਕੇ ਅੱਜ ਉਹ ਚਾਹੇ ਲੱਖ ਜੇਲ੍ਹ ਦੇ ਵਿੱਚ, ਪਰ ਉਹਦੀ ਸੋਚ ਲੋਕਾਂ ਦੇ ਵਿੱਚ ਹੈ। ਅੱਜ ਇੱਕੋ ਇੱਕ ਪੰਥਕ ਵੋਟ ਉਸ ਨੂੰ ਜਾਣੀ ਚਾਹੀਦੀ ਹੈ। ਅੱਜ ਜਿਹੜੇ ਚਿਹਰੇ ਦੋਹਰੇ ਨੇ ਇੱਥੇ, ਪੰਥ ਦੇ ਨਾਲ ਗਦਾਰੀ ਕਰਨ ਵਾਲੇ ਲੋਕ ਵੀ ਕਾਇਮ ਨੇ ਤੇ ਦੁਸ਼ਮਣੀ ਕਰਨ ਵਾਲੇ ਵੀ। ਉਹ ਕਲੀਅਰ ਹੀ ਕਰ ਦਿੰਦਾ ਮੈਂ ਤੁਹਾਨੂੰ, ਜਮਾਂ ਸਪਸ਼ਟ ਹੀ ਕਰ ਦਿੰਦਾ ਵੀ ਜਿਵੇਂ ਜਿਹੜੇ ਅੱਜ ਪੰਥ ਦੇ ਠੇਕੇਦਾਰ ਬਣੇ ਹੋਏ ਨੇ ਜਾਂ ਅੱਜ ਦੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹ ਜਦੋਂ ਇੰਦਰਾ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਦੋਂ ਇਹ ਹੱਥ ਖੜੇ ਕਰਕੇ ਉੱਥੋਂ ਸਰੈਂਡਰ ਹੋਈ ਸ਼੍ਰੋਮਣੀ ਕਮੇਟੀ। ਉਹਦਾ ਜਿਹਦਾ ਮੁਖੀ ਟੌਹੜਾ ਸੀ ਉਸ ਟਾਈਮ ਮੌਕੇ ਤੇ, ਬਰਨਾਲਾ, ਤਲਵੰਡੀ, ਸਾਰੇ ਇਹ ਜਿਹੜੇ ਰੋਜ਼ਾਨੇ ਲੀਡਰ ਆਪਣੇ ਆਪ ਨੂੰ ਕਹਾਉਂਦੇ ਸੀ। ਤੇ ਅਕਾਲੀ ਦਲ ਜਿਹੜਾ ਬਾਦਲ ਸੀ, ਉਹਦੇ ਹੱਥ 'ਚ ਕੋਈ ਪਾਵਰ ਨਹੀਂ ਸੀ, ਲੌਂਗੋਵਾਲ ਪ੍ਰਧਾਨ ਸੀ ਉਦੋਂ, ਪਰ ਉਹ ਵੀ ਇਹਨਾਂ ਦੇ ਨਾਲ ਉੱਥੋਂ ਉਹਨਾਂ ਨੂੰ ਸਰੈਂਡਰ ਕਰਾਉਣ ਦੇ ਵਿੱਚ ਉਹਨਾਂ 'ਚ ਸ਼ਮੂਲੀਅਤ ਸੀ ਇਹਨਾਂ ਬੰਦਿਆਂ ਦੀ। ਇਹਨਾਂ ਬੰਦਿਆਂ ਨੇ ਉੱਥੋਂ ਸ਼੍ਰੋਮਣੀ ਕਮੇਟੀ ਨੂੰ ਨੀਵਾਂ, ਅਕਾਲੀ ਦਲ ਨੂੰ ਨੀਵਾਂ ਝੁਕਾ ਕੇ ਅੱਜ ਇਹ ਧਰਮ ਦੇ ਠੇਕੇਦਾਰ ਬਣੇ ਫਿਰਦੇ ਨੇ ਵੀ ਅਕਾਲੀ ਦਲ, ਇਹ ਅਕਾਲੀ ਕਹਾਣ ਦੇ ਹੱਕਦਾਰ, ਇਹ ਤਾਂ ਗੱਦਾਰ ਨੇ ਕੌਮ ਦੇ। ਇਹਨਾਂ ਨੂੰ ਕੌਮ ਲਾਂਭੇ ਕਰੇ। ਪੰਥਕ ਸੋਚ ਰੱਖਣ ਵਾਲੇ ਸਿਮਰਨਜੀਤ ਸਿੰਘ ਮਾਨ ਭਿੰਡਰਾਂ ਵਾਲੇ ਤੋਂ ਬਾਅਦ ਜਿਹੜੀ ਭਿੰਡਰਾਂ ਵਾਲੇ ਨੇ ਲੈਟਰ ਲਿਖਿਆ, ਦਮਦਮੀ ਟਕਸਾਲ ਦਾ ਅਸਲ ਕਰਤਾ ਭਿੰਡਰਾਂ ਵਾਲੇ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਹੈ, ਜਿਹਦੇ ਹੱਥ ਤੇ ਲੈਟਰ ਬੰਬੇ ਪਹੁੰਚਿਆ ਤੇ ਭਾਈ ਰਾਮ ਸਿੰਘ ਲੈ ਕੇ ਗਿਆ। ਅੱਜ ਜਿਉਂਦਾ ਰਾਮ ਸਿੰਘ, ਉਹ ਲੱਤ ਤੋਂ ਥੋੜਾ ਜਿਹਾ ਲੰਗ ਮਾਰਦਾ ਅੰਮ੍ਰਿਤਸਰ, ਹੁਣ ਬਾਦਲ ਦਾ ਚ ਗਦਾਰਾਂ ਦੇ ਨਾਲ ਮਿਲਿਆ ਹੋਇਆ ਬੰਦਾ, ਜਿਹੜਾ ਇਹ ਗੱਲ ਸਪਸ਼ਟ ਕਰਦਾ ਵੀ ਭਿੰਡਰਾਂ ਵਾਲੇ ਦੇ ਟਾਈਮ ਤੇ ਬਿਨਾਂ ਡੀਜ਼ਲ ਤੋਂ ਗੱਡੀ ਚੱਲਦੀ ਸੀ। ਠੀਕ ਹੈ, ਉਹਨੂੰ ਅੱਜ ਪੁੱਛਿਆ ਜਾਵੇ ਵੀ ਅੱਜ ਕੀ ਗੱਡੀ ਡੀਜ਼ਲ ਲੈ ਰਹੀ ਹੈ, ਫਿਰ ਕਿੱਥੇ ਖੜਾ ਤੂੰ? ਅੱਜ ਤੂੰ ਉਹਨਾਂ ਗਦਾਰਾਂ ਨਾਲ ਖੜਿਆ ਤੇ ਉਹ ਜਿਹੜੇ ਬੰਦੇ ਨੂੰ ਜਾ ਕੇ ਤੂੰ ਲੈਟਰ ਦਿੱਤਾ, ਉਹ ਅੱਜ ਕੌਮ ਦੀ ਖਾਤਰ ਆਪਦਾ ਝੰਡਾ ਬੁਲੰਦ ਕਰ ਰਿਹਾ। ਅੱਜ ਅਸਲੀ ਜੇ ਕੌਮ ਦਾ ਰਾਸ਼ਟਰਪਤੀ ਉਹ ਸਿਮਰਨਜੀਤ ਸਿੰਘ ਮਾਨ ਹੈ ਭਿੰਡਰਾਂ ਵਾਲੇ ਤੋਂ ਬਾਅਦ। ਅੱਜ ਕੌਮ ਦਾ ਫਰਜ਼ ਡਿਊਟੀ ਬਣਦਾ ਹੈ, ਵੋਟ ਤਾਂ ਕੀ, ਮੈਂ ਕਹਿੰਦਾ ਉਹਦੇ ਵਾਸਤੇ ਉਹਦੀ ਪਿੱਠ ਤੇ ਜੇ ਜਾਨ ਵੀ ਵਾਰ ਦੇਣ, ਉਹ ਵੀ ਥੋੜੀ ਹੈ, ਜੋ ਗੱਲ ਜਿਹੜੀ ਵਾਸਤੇ ਉਹ ਲੜਾਈ ਲੜ ਰਹੇ। ਤੇ ਭਾਈ ਅੰਮ੍ਰਿਤਪਾਲ ਵੀ ਸਾਡੇ ਨੌਜਵਾਨ ਨੇ, ਇਹਨਾਂ ਨੇ ਭਾਈ ਆਪਣਾ ਜਿਹੜਾ ਦੀਪ ਸਿੱਧੂ ਹੋਇਆ ਦੀਪ ਸਿੱਧੂ ਨੇ ਮਾਨ ਸਾਹਿਬ ਨੂੰ ਉਸ ਮੋਰਚੇ ਤੋਂ ਬਾਅਦ ਤਾਕਤ ਦਿੱਤੀ।
ਜੀ,
ਦੀਪ ਸਿੱਧੂ ਦੇ ਨਾਲ ਲੱਖਾ ਆ ਗਈ, ਇਹਨਾਂ ਦਾ ਸਾਰਾ ਪ੍ਰੋਗਰਾਮ ਇਕੱਠਾ। ਉਹ ਤੋਂ ਬਾਅਦ ਜਿਹੜਾ ਸਾਡੇ ਨਾਲ ਫਿਰ ਵਰਤਾਰਾ ਵਰਤਦਾ ਹੈ, ਵਰਤਾਰਾ ਕੀ ਵਰਤਦਾ ਹੈ, ਏਜੰਸੀਆਂ ਕੀ ਖੇਡ ਖੇਡਦੀਆਂ ਵੀ ਉਹ ਫਿਰ ਜਦੋਂ ਇਹਨਾਂ ਨੌਜਵਾਨਾਂ ਨੇ ਵਾਰਸ ਬਣਨਾ ਸੀ, ਮਾਨ ਸਾਹਿਬ ਨੇ ਗੱਲ ਕਲੀਅਰ ਕਰਤੀ ਵੀ ਸਾਡੇ ਤੋਂ ਬਾਅਦ ਭਾਈ ਸਾਡੇ ਵਾਰਸ ਨੇ। ਜਦੋਂ ਉਹਨਾਂ ਨੇ ਦੱਸਤਾ ਵੀ ਜਿਹੜਾ ਝਾੜੂ ਹੈ ਇਹ ਸਾਫ਼ ਸਫਾਈਏ ਦਾ ਕੰਮ ਕਰਦਾ ਹੈ, ਨਾਲੀਆਂ ਗਲੀਆਂ ਦਾ ਠੀਕ ਹੈ ਕਰਨ ਇਹ, ਪਰ ਜਿਹੜੀ ਤੇਗ ਹੈ ਉਹ ਜ਼ੁਲਮ ਨੂੰ ਤਾਂ ਉਹ ਸਾਫ਼ ਕਰਦੇ, ਜ਼ੁਲਮ ਨੂੰ ਠੱਲ ਪਾਉਂਦੇ। ਜੇ ਜ਼ੁਲਮ ਹੀ ਰਿਹਾ ਤਾਂ ਫਿਰ ਨਾਲੀਆਂ ਗਲੀਆਂ ਦਾ ਸਾਫ਼ ਕਰੇ ਦਾ ਕੀ ਫਾਇਦਾ? ਸਭ ਤੋਂ ਪਹਿਲਾਂ ਜ਼ੁਲਮ ਰੋਕਣਾ ਜ਼ਰੂਰੀ ਹੈ, ਜ਼ੁਲਮੀ ਬੰਦਿਆਂ ਨੂੰ ਨੱਥ ਪੈਣੀ ਜ਼ਰੂਰੀ ਹੈ, ਨਸ਼ੇ ਦਾ ਜਿਹੜਾ ਖਾਣਾ ਪੀਣਾ ਉਹ ਸਾਡਾ ਸ਼ੁੱਧ ਹੋਣਾ ਜ਼ਰੂਰੀ ਹੈ, ਫਿਰ ਅਸੀਂ ਸਮਾਜ ਨੂੰ ਲੈ ਕੇ ਅੱਗੇ ਵਧ ਸਕਦੇ ਹਾਂ। ਜੇ ਹੁਣ ਹੋਈ ਤਾਂ ਜਾਂਦੀ ਹੈ ਕਤਲ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਸਾਰਾ ਕੁਝ ਹੋ ਰਿਹਾ, ਫਿਰ ਅਸੀਂ ਉੱਥੇ ਰਾਗ ਲਾ ਪਏ, ਨਹੀਂ ਜੀ ਅਸੀਂ ਤਾਂ ਬੜੇ ਸੁਰੱਖਿਅਤ, ਅਸੀਂ ਫਿਰ ਯਾਰ ਅਸੀਂ ਤਾਂ। ਜੇ ਅੱਜ ਇੱਕ ਧੀ ਭੈਣ ਦੀ ਇੱਜ਼ਤ ਇੱਕ ਵਾਰ ਲੁੱਟੀ ਗਈ, ਕੀ ਉਹ ਬਹਾਲ ਹੋ ਸਕਦੀ ਹੈ? ਜੇ ਅੱਜ ਇੱਕ ਸੱਚ ਬੋਲਣ ਵਾਲੇ ਬੰਦੇ ਦਾ ਕਤਲ ਹੋ ਜਾਂਦਾ ਹੈ, ਕੀ ਉਹਨੂੰ ਦੁਬਾਰੇ ਆਪਾਂ ਪੈਦਾ ਕਰ ਸਕਾਂਗੇ?
ਕਿਉਂਕਿ ਉਹਨਾਂ ਦੀ ਆਪਾਂ ਜਿੰਨੀ ਕਦਰ ਹੈ ਉਨੀ ਕਦਰ ਕਰੀਏ। ਤਾਂ ਕਿ ਹੁਣ ਮੇਰਾ ਇਹੀ ਬੇਨਤੀ ਹੈ ਕੌਮ ਨੂੰ ਵੀ ਕੌਮ ਦੇ ਜਿਹੜੇ ਚੜ੍ਹਦੀ ਕਲਾ ਦੇ ਸਿੰਘ ਨੇ, ਜਿਵੇਂ ਸਿਮਰਨਜੀਤ ਸਿੰਘ ਮਾਨ ਐਜ ਏ ਕੌਮ ਦਾ ਰਾਸ਼ਟਰਪਤੀ ਰਿਪਰੈਜ਼ੈਂਟ ਮੌਕੇ ਦਾ ਅਗਵਾਈ ਕਰ ਰਿਹਾ ਹੈ, ਤੇ ਉਹਦੀ ਅਗਵਾਈ 'ਚ ਨੌਜਵਾਨ ਜਿਵੇਂ ਭਾਈ ਅੰਮ੍ਰਿਤਪਾਲ ਹੈ, ਦੇਖੋ ਉਹਨਾਂ ਨੇ ਕਿੰਨਾ ਸਿਆਣਪ ਤੋਂ ਕੰਮ ਲਿਆ, ਨਾਲ ਦੀ ਨਾਲ ਆਪਣਾ ਕੈਂਡੀਡੇਟ ਵਾਪਸ ਹੈ। ਤਾਂ ਉਹ ਵੀ ਨੌਜਵਾਨ ਜਿਹੜਾ ਬਲੇਰ ਹੈ ਉੱਥੇ ਆਪਾਂ ਖੜਾ ਕੀਤੇ, ਪਰ ਨਹੀਂ, ਅੱਜ ਸਾਨੂੰ ਪਤਾ ਹੈ ਵੀ ਉਹਨੂੰ ਪਹਿਲਾਂ ਛੱਡਣਾ ਜ਼ਰੂਰੀ ਹੈ ਉੱਥੋਂ।
ਜੀ।
ਉਹਦੇ ਨਾਲ ਦੋ ਮਸਲੇ ਹੱਲ ਹੋਣਗੇ, ਨਾਲ ਤਾਂ ਉਹ ਛੁੱਟੂ, ਨਾਲ ਉਹਦੀ ਸੋਚ ਬਾਹਰ ਆਊਗੀ, ਫਿਰ ਆਪਣਾ ਅੱਗੇ ਜਿਹੜਾ ਸਿਸਟਮ ਹੈ ਚੱਲੂਗਾ। ਠੀਕ ਹੈ
ਸੋ ਪਿਛਲੇ ਲੰਬੇ ਸਮੇਂ ਤੋਂ ਬੀਬਾ ਹਰਸਿਮਰਤ ਕੌਰ ਜੀ ਇੱਥੇ ਜਿੱਤਦੇ ਆ ਰਹੇ ਨੇ, ਤਿੰਨ ਵਾਰ ਜਿੱਤ ਚੁੱਕੇ ਨੇ ਤੇ ਬਹੁਤੇ ਜਿਹੜੇ ਸਿੱਖ ਸੰਗਤਾਂ ਨੇ ਜਾਂ ਤੱਕੜੀ ਦੇ ਨਾਂ ਤੇ ਵੀ ਵੋਟ ਲਈਆਂ ਜਾਂਦੀਆਂ ਨੇ, ਬਾਬੇ ਨਾਨਕ ਦੀ ਤੱਕੜੀ ਕਹਿ ਕੇ ਵੀ ਅਸੀਂ ਵੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਂਦਾ ਹੈ।
ਹਾਂਜੀ। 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 ਹੁਣ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹੀ ਗੱਲ ਦੱਸ ਦੇਣਾ ਵੀ ਪੰਥ ਦਾ ਨਿਸ਼ਾਨ ਤੱਕੜੀ ਨਹੀਂ ਹੈਗੀ,
ਤੇ ਕੀ ਮੰਨਦੇ ਹੋ ਤੁਸੀਂ? ਹੂੰ ਹੂੰ
ਠੀਕ ਹੈ?
ਤਾਂ ਫਿਰ ਗੁੰਮਰਾਹ ਕਰਦੇ ਨੇ ਲੋਕਾਂ ਨੂੰ।
ਸਾਡਾ ਜਿਹੜਾ ਨਿਸ਼ਾਨ ਹੈ ਖਾਲਸੇ ਦਾ, ਉਹ ਖੰਡਾ ਹੈ।
ਨਹੀਂ, ਐਤਕੀ ਕੀ ਸਮਝਦੇ ਹੋ ਤੁਸੀਂ?
ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ।
ਹਾਂਜੀ।
ਖੰਡੇ ਚੋਂ ਖਾਲਸਾ ਪੈਦਾ ਹੋਇਆ ਹੈ, ਠੀਕ ਹੈ?
ਹੂੰ
ਜਦੋਂ ਜ਼ੁਲਮ ਨੂੰ ਠੱਲ ਪਾਣੀ ਹੈ, ਉਦੋਂ ਖਾਲਸਾ ਫਿਰ ਖੰਡਾ ਕਾਇਮ ਕਰਦਾ। ਜਿਹੜੀ ਚੀਜ਼ ਤੋਂ ਸਾਡਾ ਜਨਮ ਹੋਇਆ ਉਹੀ ਫਿਰ ਸਾਨੂੰ ਕਾਇਮ ਕਰਨੀ ਪੈਂਦੀ ਹੈ ਖਾਲਸਾ। ਹੁਣ ਜਿਵੇਂ ਸੁਖਬੀਰ ਬਾਦਲ ਹੈ, ਇਹ ਤਾਂ ਰਾਜਨੀਤਿਕ ਲੋਕਾਂ ਨੇ ਤਾਂ 100 ਝੂਠ ਬੋਲਦੇ ਆ। ਹੁਣ ਇਹਨਾਂ ਨੇ ਤਾਂ ਉੱਥੇ ਭਾਈ ਅੰਮ੍ਰਿਤਪਾਲ ਦੇ ਚੋਲੇ ਤੇ ਉਹ ਕਰਤਾ। ਹੁਣ ਦੇਖੋ, ਜਿਹੜਾ ਬਾਣਾ ਤੇ ਬਾਣੀ ਦੋ ਚੀਜ਼ਾਂ ਸਿੰਘ ਦਾ ਕਨਸੈਪਟ ਨੇ।
ਹੂੰ ਹੂੰ
ਜੋ ਬਾਣੇ ਤੇ ਬਾਣੀ ਦੇ ਵਿੱਚ ਪਰਪੱਕ ਹੈ ਤਾਂ ਉਹ ਪੂਰਨ ਗੁਰਸਿੱਖ ਤੇ ਸ਼ਸਤਰਧਾਰੀ ਹੈ।
ਹੂੰ
ਇਹਨਾਂ ਨੇ ਪਹਿਲਾਂ ਇਹੀ ਹਰਸਿਮਰਤ ਇੱਥੇ ਨਿਹੰਗ ਸਿੰਘ ਜਦੋਂ ਇਹ ਕਿਤੇ ਪ੍ਰੋਗਰਾਮ ਕਰਦੇ ਤਾਂ ਨਿਹੰਗ ਸਿੰਘਾਂ ਨੂੰ ਕਹਿੰਦੇ ਵੀ ਤੁਸੀਂ ਸ਼ਸਤਰ ਬਾਹਰ ਰੱਖ ਕੇ ਆਓ ਜੇ ਅੰਦਰ ਤੁਸੀਂ ਮੱਥਾ ਟੇਕਣਾ। ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਕਾਲ ਪੁਰਖ ਦੀਆਂ ਖਾਲਸਾਈ ਫੌਜਾਂ ਸ਼ਸਤਰ ਲੈ ਕੇ ਨਹੀਂ ਜਾ ਸਕਦੀਆਂ, ਫਿਰ ਜਾਊ ਕੌਣ? ਫਿਰ ਉੱਥੇ ਜਾਊ ਕੌਣ? ਇਹ ਹਰਸਿਮਰਤ ਕੌਰ ਦਾ ਪ੍ਰੋਗਰਾਮ ਹੈ ਇੱਥੇ ਮੇਰੇ ਏਰੀਏ ਦੇ ਵਿੱਚ, ਤੇ ਇਹ ਪੰਥ ਦੇ ਠੇਕੇਦਾਰ ਬਣੇ ਫਿਰਦੇ ਯਾਰ ਇਹ ਲੋਕ। ਕੌਣ ਕਹਿੰਦਾ ਇਹ ਪੰਥ ਲੋਕ ਨੇ? ਇਹ ਗੱਦਾਰ ਲੋਕ ਨੇ ਕੌਮ ਦੇ। ਹੁਣ ਇਹੀ ਗੱਲ ਮੈਂ ਤੁਹਾਨੂੰ ਸੁਪਰੀਮ ਕੋਰਟ ਦੀ ਦੇ ਦੇਣਾ, ਭਾਰਤ ਦੇ ਦੀ। ਭਾਰਤ ਦਾ ਸੁਪਰੀਮ ਕੋਰਟ ਕਹਿੰਦਾ ਵੀ ਜੇਕਰ ਤੁਸੀਂ ਰਾਜ ਕਰੇਗਾ ਖਾਲਸਾ ਕਹੋਗੇ ਤਾਂ ਤੁਸੀਂ ਦੇਸ਼ ਧਰੋਹੀ ਹੋ।
ਹੂੰ
ਤਾਂ ਇੱਥੇ ਸਾਡਾ ਭਾਰਤ ਦੇ ਸੁਪਰੀਮ ਕੋਰਟ ਨੂੰ ਖੁੱਲ੍ਹਾ ਚੈਲੰਜ ਹੈ ਸਿੰਘਾਂ ਵੱਲੋਂ ਵੀ ਜੇ ਖਾਲਸਾ ਰਾਜ ਕਰੇਗਾ, ਖਾਲਸਾ ਦੀ ਗੱਲ ਖਾਲਸਾ ਨਹੀਂ ਕਰੂ, ਫਿਰ ਕਰੂ ਕੌਣ?
ਹੂੰ
ਸਾਨੂੰ ਸਪਸ਼ਟ ਕਰੇ ਸੁਪਰੀਮ ਕੋਰਟ। ਜੇ ਖਾਲਸੇ ਦੇ ਰਾਜ ਦੀ ਗੱਲ ਖਾਲਸਾ ਨਹੀਂ ਕਰੂਗਾ ਤੇ ਫਿਰ ਕਰੂ ਕੌਣ? ਸੁਪਰੀਮ ਕੋਰਟ ਸਪਸ਼ਟ ਕਰੇ ਇਸ ਦੇ ਉੱਤੇ। ਨਹੀਂ ਆਪਣਾ ਜਿਹੜਾ ਇਹ ਸਾਨੂੰ ਸਾਡੇ ਉੱਤੇ ਐਲੀਗੇਸ਼ਨ ਸੁਪਰੀਮ ਕੋਰਟ ਵੱਲੋਂ ਲਾਇਆ ਗਿਆ ਸੀ ਵੀ ਜੇ ਤੁਸੀਂ ਰਾਜ ਕਰੇਗਾ ਖਾਲਸਾ ਦੀ ਗੱਲ ਕਰੋਗੇ ਤੁਸੀਂ ਦੇਸ਼ ਧਰੋਹੀ ਹੋ, ਤਾਂ ਫਿਰ ਸੁਪਰੀਮ ਕੋਰਟ ਇਸ ਚੀਜ਼ ਦਾ ਜਵਾਬ ਦੇਵੇ।
ਹੂੰ
ਬਾਦਲ ਪਰਿਵਾਰ ਕੌਮ ਦੇ ਗੱਦਾਰ, ਜਿਹੜੀ ਆ ਬੇਅਦਬੀਆਂ ਦਾ ਕਾਰਨ ਹੈ, ਰੀਜਨ ਹੈ। ਜੇ ਕਿਤੇ ਪੰਥ ਦੀ ਸਰਕਾਰ ਹੁੰਦੀ ਤਾਂ ਪਹਿਲੀ ਗੱਲ ਤਾਂ ਸਾਡਾ ਗੁਰੂ ਹੀ ਨਹੀਂ ਇਹੋ ਜਿਹਾ ਜਿਹਦੀ ਕੋਈ ਬੇਅਦਬੀ ਕਰਦੇ ਦੁਨੀਆ 'ਚ। ਇਹੋ ਜਿਹੇ ਗੁਰੂ ਦੇ ਲੜ ਹੀ ਨਹੀਂ ਲਾਇਆ ਸਾਨੂੰ ਜਿਹਦੀ ਕੋਈ ਬੇਅਦਬੀ ਕਰਨ ਇਸ ਧਰਤੀ ਤੇ ਜੰਮਿਆ ਹੋਵੇ। ਦੂਜੀ ਗੱਲ, ਅਕਾਲ ਦੀ ਫੌਜ, ਨਿਹੰਗ ਸਿੰਘ ਫੌਜ ਜਿਹੜੀ ਇਸ ਧਰਤੀ ਤੇ ਸਾਜੀ ਗਈ, ਇਹ ਤੋਂ ਉੱਪਰ ਕੋਈ ਦੁਨੀਆ ਦੀ ਫੌਜ ਨਹੀਂ। ਜਿੱਥੇ ਅਕਾਲ ਦੀਆਂ ਫੌਜਾਂ ਉਤਰ ਗਈਆਂ, ਉਹਨਾਂ ਦੀ ਕਿਤੇ ਹਾਰ ਨਹੀਂ ਹੋਣੀ। ਕਦੇ ਅਕਾਲ ਪੁਰਖ ਹਾਰੂ ਯਾਰ, ਕਦੇ ਪਰਮਾਤਮਾ ਹਾਰੂਗਾ? ਠੀਕ ਹੈ, ਕੂੜ ਨੂੰ ਉਹਦੇ ਮੂਹਰੇ ਗੋਡੇ ਟੇਕਣੇ ਪੈਣਗੇ। ਹੁਣ ਸਮਾਂ ਜਿਹੜਾ ਚੜ੍ਹਦੀ ਕਲਾ ਦਾ ਖਾਲਸੇ ਦਾ, ਖਾਲਸਾ ਚੜ੍ਹਦੀ ਕਲਾ ਵੱਲ ਜਾ ਰਿਹਾ ਹੈ, ਪਰ ਦੋ ਲੋਕਾਂ ਦਾ ਹੁਣ ਅੰਤ ਹੋਣ ਜਾ ਰਿਹਾ ਹੈ। ਖਾਲਸੇ ਦੇ ਦੁਸ਼ਮਣ ਤੇ ਗੱਦਾਰ ਹੁਣ ਦੋਨੇ ਇੱਕੋ ਹੀ ਤੀਰ ਨਾਲ ਸੋਧੇ ਜਾਣਗੇ, ਇੱਕੋ ਹੀ ਨਿਸ਼ਾਨੇ ਨਾਲ ਦੋਨਾਂ ਦਾ ਸ਼ਿਕਾਰ ਖੇਡਿਆ ਜਾਣਾ।
ਸੋ ਐਂਡ ਦੇ ਵਿੱਚ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਨੌਜਵਾਨਾਂ ਨੂੰ?
ਮੈਂ ਕੌਮ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜਾ ਕਲਗੀਧਰ ਪਾਤਸ਼ਾਹ ਹੈ, ਇਹਨੇ ਪੰਥ ਸਾਜਿਆ ਸਿੰਘਾਂ ਦਾ, ਇਹ ਸਾਡਾ ਰਾਸ਼ਟਰਪਿਤਾ ਹੈ। ਸਾਰੀ ਦੇਣ ਹੈ ਜਿਹੜੀ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਾਨੂੰ ਚਾਨਣਾ ਦਿੱਤਾ। ਸ਼ਬਦ ਗੁਰੂ ਅਕਾਲ ਪੁਰਖ ਦੀਆਂ ਅਸੀਂ ਫੌਜਾਂ ਸ਼ਸਤਰਧਾਰੀ ਹੋ ਕੇ ਵਿਚਰਨਾ। ਗੁਰੂ ਗ੍ਰੰਥ ਸਾਹਿਬ ਜਿੱਥੇ ਸਾਡਾ ਧਰਮ ਹੈ, ਉੱਥੇ ਸਾਡਾ ਦੁਨੀਆ ਤੇ ਰਾਜ ਚਲਾਉਣ ਦਾ ਸੰਵਿਧਾਨ ਵੀ ਹੈ। ਅਸੀਂ ਇਹ ਤੋਂ ਸੇਧ ਲੈ ਕੇ ਇਹਦੇ ਚਰਨਾਂ 'ਚ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਕੇ ਆਪਦੇ ਰਾਜ ਦੀ ਜਿਹੜਾ ਖਾਲਸਾ ਦੀ ਕਾਇਮੀ ਕਰਕੇ, ਲੋਕਾਂ ਦੇ ਵਿੱਚ ਜ਼ੁਲਮ ਦਾ ਨਾਸ਼ ਕਰਕੇ, ਸੱਤਿਆ ਦਾ ਪ੍ਰਕਾਸ਼ ਕਰਕੇ ਵਧੀਆ ਰਾਜ ਬਣਾਈਏ।
ਸੋ ਬਲਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਸੋ ਦੋਸਤੋ, ਇਹ ਸਨ ਬਲਵਿੰਦਰ ਸਿੰਘ ਜੀ, ਜਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸੋ ਜਲਦ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ ਕਿਸੇ ਨਵੇਂ ਸ਼ਖਸੀਅਤ ਦੇ ਨਾਲ, ਨਵੀਂ ਗੱਲਬਾਤ ਦੇ ਨਾਲ, ਨਵੇਂ ਵਿਸ਼ੇ ਦੇ ਨਾਲ। ਕੈਮਰਾਮੈਨ Gulab ਸਿੰਘ ਤੇ ਮੈਂ ਤੁਹਾਡਾ ਆਪਣਾ Karmwant Singh, ਵੇਖਦੇ ਰਹੋ Media Batch channel. ਧੰਨਵਾਦ।